ਦੇਖੋ, ਪੰਜਾਬੀਅਤ ਨੂੰ ਸਭ ਤੋਂ ਪਹਿਲਾਂ ਤਾਂ ਐਗਜ਼ਾਮਪਲ ਮੈਂ ਖੁਦ ਹੀ ਇੱਥੇ ਬੈਠਾ। ਜੇ ਤੁਸੀਂ ਦੇਖੋਗੇ ਨਾ, ਮਤਲਬ ਜਿਹੜੇ ਅੱਛਾ ਬਿਜ਼ਨਸ ਕਰ ਰਹੇ ਇਮੀਗ੍ਰੇਸ਼ਨ ਦਾ, ਤਕਰੀਬਨ ਤੁਹਾਨੂੰ ਪ੍ਰਦੇਸ਼ਾਂ ਵਿੱਚ ਹੀ ਮਿਲਣਗੇ, ਇੱਥੇ ਨਹੀਂ ਰਹਿੰਦੇ। ਜਦ ਤੱਕ ਅਸੀਂ ਬੱਚੇ ਨੂੰ ਕੱਚੀ ਉਮਰ ਦੇ ਵਿੱਚ ਉੱਥੇ ਭੇਜਦੇ ਰਵਾਂਗੇ, ਜਿਹੜੀ ਸਾਰੀ ਪਰੇਸ਼ਾਨੀਆਂ ਹੈਗੀਆਂ ਉਹ ਫੇਸ ਕਰਦਾ ਹੀ ਰਹੇਗਾ ਹਮੇਸ਼ਾ। ਬਾਕੀ ਜਿਹੜਾ ਚੰਗੇ ਘਰਾਂ ਦਾ ਜਿਹਦੀ ਬੈਕਅਪ ਬਹੁਤ ਵਧੀਆ, ਉਹਦੇ ਲਈ ਰਿਕਮੈਂਡਡ ਹੈ ਜਾਏ, ਕਿਉਂਕਿ ਉਹ ਜਾ ਕੇ ਪੜ੍ਹ ਕੇ ਵਾਪਸ ਆਏਗਾ। ਹੁਣ ਸਾਡਾ ਕੀ ਹੈਗਾ, ਪੇਂਡੂ ਬੱਚਿਆਂ ਦੀ ਜੇ ਤੁਸੀਂ ਗੱਲ ਕਰੀ ਵੀ ਉੱਥੇ ਹੀ ਅਸੀਂ ਸੈਟਲ ਹੋਣਾ ਹੈਗਾ। ਹੁਣ ਜਦੋਂ ਪਲੱਸ 2 ਕਰਕੇ ਜਾਂਦਾ, ਮਾਈਂਡ ਉਹਦਾ ਕੱਚਾ ਹੈ, ਉਹਨੂੰ ਜਿਸ ਹਿਸਾਬ ਨਾਲ ਢਾਲ ਲਓਗੇ ਉਸ ਤਰ੍ਹਾਂ ਹੀ ਢਲ ਜਾਏਗਾ। ਜੇ ਤੁਸੀਂ ਆਪਣੀ ਜ਼ਿੰਦਗੀ ਦਾ ਇੱਕ ਗੋਲ ਹੀ ਇਹ ਬਣਾ ਬੈਠੇ ਹੋ, ਦੇਖੋ ਅੱਜ ਤੱਕ ਮੈਂ ਇਸ ਪ੍ਰੋਫੈਸ਼ਨ ਦੇ ਵਿੱਚ ਹੈਗਾ, ਅੱਜ ਤੱਕ ਮੈਂ ਇੱਕ ਚੀਜ਼ ਤਾਂ ਨੋਟ ਕੀਤੀ ਹੈ, ਜੇ ਕਿਸੇ ਬੰਦੇ ਨੇ ਸੋਚ ਲਿਆ ਕਿ ਮੈਂ ਬਾਹਰ ਜਾਣਾ ਹੈ ਤਾਂ ਫਿਰ ਉਹ ਜਾ ਕੇ ਰਹੇਗਾ। ਜੇ ਕਿਸੇ ਬੰਦੇ ਨੇ ਸੋਚ ਲਿਆ ਮੈਂ ਸਰਕਾਰੀ ਨੌਕਰੀ ਲੈ ਕੇ ਰਹਿਣੀ ਹੈ ਤਾਂ ਫਿਰ ਉਹ ਲੈ ਕੇ ਰਹੇਗਾ। ਜਦੋਂ ਤੁਸੀਂ ਇੱਕ ਚੀਜ਼ ਨੂੰ ਆਪਣੀ ਜ਼ਿੰਦਗੀ ਦਾ ਟੀਚਾ ਬਣਾ ਲਓਗੇ ਕਿ ਮੈਂ ਇਹ ਕਰਨਾ ਤਾਂ ਫਿਰ ਉਹ ਕਰਕੇ ਰਹੇਗਾ, ਚਾਹੇ ਉਹਨੂੰ 10 ਗੇੜੇ ਦੁਬਈ ਦੇ ਲਗਾਉਣੇ ਪੈ ਜਾਣ, ਚਾਹੇ ਉਹ ਡੰਕੀ ਲਗਾ ਕੇ ਜਾਏ ਤੇ ਕਿਸ ਤਰ੍ਹਾਂ ਵੀ, ਉਹਨੇ ਜਾ ਕੇ ਹੀ ਰਹਿਣਾ ਹੈ। ਦੇਖੋ, ਜਦ ਇੰਡੀਆ ਦਾ ਯੂਥ, ਅਸੀਂ ਤਾਂ ਇੰਡੀਆ ਦੀ ਗੱਲ ਕਰਾਂਗੇ, ਚਾਹੇ ਮੇਰਾ ਕੰਮ ਇਮੀਗ੍ਰੇਸ਼ਨ ਦਾ, ਇੰਡੀਆ ਦੀ ਯੂਥ ਇੰਡੀਆ ਦੇ ਵਿੱਚ ਹੀ ਰਹਿਣੀ ਚਾਹੀਦੀ। ਸੋ ਮੈਂ ਤਾਂ ਹਰ ਮਾਂ-ਬਾਪ ਨੂੰ ਕਹਿੰਦਾ ਕਿ ਬੱਚੇ ਨੂੰ ਪੜ੍ਹਨ ਦਿਓ, ਜੇ ਉਹਦਾ ਕਿਤੇ ਕੁਝ ਨਹੀਂ ਬਣ ਰਿਹਾ ਫਿਰ ਤੁਸੀਂ ਵਿਦੇਸ਼ ਦੀ ਸੋਚੋ ਐਜ਼ ਏ ਲਾਸਟ ਅਲਟਰਨੇਟ। ਸੋ ਇਹ ਸਿਚੁਏਸ਼ਨ ਹੀ ਤੁਸੀਂ ਹਿਸਾਬ ਲਗਾਓ ਕਿ ਅੱਜ ਯੂਕੇ ਦੇ ਵਿੱਚ, USA ਦੇ ਵਿੱਚ, ਕੈਨੇਡਾ ਦੇ ਵਿੱਚ ਹੈ, ਉੱਥੇ ਲੋਕਾਂ ਕੋਲ ਪੈਸਾ ਤਾਂ ਹੈ ਲੇਕਿਨ ਕੰਮ ਕਰਨ ਵਾਲੇ ਬੰਦੇ ਨਹੀਂ।
ਵੀ ਉੱਥੇ ਸਾਨੂੰ ਭਈਆ ਵਾਂਗ ਟਰੀਟ ਕਰਦੇ ਆ।
ਬਿਲਕੁਲ ਬਿਲਕੁਲ, ਤੁਹਾਨੂੰ ਉਹ ਕੰਮ ਕਰਨੇ ਪੈਣਗੇ। ਦੇਖੋ, ਜਿਸ ਤਰ੍ਹਾਂ ਭਈਏ ਆ ਕੇ ਇੱਥੇ ਚੰਡੀਗੜ੍ਹ ਦੇ ਵਿੱਚ ਕੰਮ ਕਰਦੇ ਆ ਜਾਂ ਮੋਹਾਲੀ ਦੇ ਵਿੱਚ ਕੰਮ ਕਰਦੇ ਆ ਜਾਂ ਆਪਣੇ ਪੰਜਾਬ ਦੇ ਵਿੱਚ ਕੰਮ ਕਰਦੇ ਆ, ਓਬਵੀਅਸਲੀ ਇਸ ਚੀਜ਼ ਤੋਂ ਸਾਨੂੰ ਸ਼ਰਮ ਨਹੀਂ ਕਰਨੀ ਚਾਹੀਦੀ।
ਬਲਕਿ ਵਾਈਟ ਕਾਲਰ ਜੌਬਸ ਦਾ ਤੁਸੀਂ ਦਿਲ ਚੋਂ ਦਿਮਾਗ ਚੋਂ ਇਹ ਕੱਢ ਦਿਓ।
ਦਿਮਾਗ 'ਚੋਂ ਬਿਲਕੁਲ ਕੱਢ ਕੇ ਜਾ। ਹਾਂ, ਵਾਈਟ ਕਾਲਰ ਜੋਬ ਤੁਹਾਨੂੰ ਤਾਂ ਮਿਲੇਗੀ ਜਿਸ ਤਰ੍ਹਾਂ ਮੈਂ ਦੱਸਿਆ, ਤੁਸੀਂ ਗ੍ਰੈਜੂਏਸ਼ਨ ਕਰਕੇ ਤੁਸੀਂ ਗਏ ਜਾਂ ਪਲੱਸ 2 ਕਰਕੇ ਤੁਸੀਂ ਐਸਾ ਕੋਰਸ ਲੈ ਲਿਆ।
ਰਿਵਰਸ ਮਾਈਗ੍ਰੇਸ਼ਨ ਦਾ ਕਨਸੈਪਟ ਪੰਜਾਬ ਵਿੱਚ ਅੱਜਕੱਲ ਬਹੁਤ ਜ਼ਿਆਦਾ ਚੱਲ ਰਿਹਾ।
ਜੀ ਜੀ, ਕਿੰਨੇ ਕਿੰਨੇ ਆਏ, ਕਿੰਨੇ ਆਏ ਜੀ?
ਮੈਂ ਉਹੀ ਗੱਲ ਕਰਨਾ ਚਾਹ ਰਹੀ ਹਾਂ ਵੀ ਜਿਹੜਾ ਇੱਕ ਵਾਰ ਚਲੇ ਗਿਆ, ਪਹਿਲਾਂ ਤਾਂ ਇੱਥੋਂ ਵੇਚ ਵੱਟ ਕੇ ਗਿਆ, ਫਿਰ ਉੱਥੇ ਜਾ ਕੇ ਉਹਨੇ ਸੈਟਲ ਕੀਤਾ, ਮਤਲਬ ਇੱਥੋਂ ਤੋਂ ਫਿਰ ਉੱਥੇ, ਉਸ ਤੋਂ ਬਾਅਦ ਵਾਪਸ।
ਜੀ ਜੀ
ਯਾਨੀ ਕਿ ਜਦੋਂ ਬੰਦਾ ਆਪਣੀ ਏਜ ਦੇ ਵਿੱਚ ਇੱਕ ਮੈਚੁਰਿਟੀ ਦਾ ਲੈਵਲ ਅਚੀਵ ਕਰ ਲੈਂਦਾ ਨਾ, ਜਾਂ ਜਦੋਂ ਉਹਦੀ ਏਜ ਹੋ ਜਾਂਦੀ ਹੈ, ਉਦੋਂ ਲੱਗਦਾ ਵੀ ਤਮਾਮ ਦੁਨੀਆ ਦੀ ਜਿਹੜੀ ਸ਼ੈਵਾਂ ਨੇ, ਤੈਵਾਂ ਨੇ, ਉਹ ਇੱਥੇ ਹੀ ਨੇ।
ਜੀ ਜੀ, ਹੂੰ
ਮਤਲਬ ਫਿਰ ਉਹ ਦੁਬਾਰਾ ਦੁਬਾਰਾ ਹੇਆ ਨਹੀਂ ਕਰ ਸਕਦਾ। ਇੱਕਾ ਦੁੱਕਾ ਆ ਗਏ, ਪਰ ਹੇਆ ਨਹੀਂ ਕਰ ਸਕਦਾ ਦੁਬਾਰਾ ਆਪਣੀ ਜ਼ਿੰਦਗੀ ਨੂੰ ਤੀਜੀ ਵਾਰ ਜ਼ੀਰੋ ਤੋਂ ਸਟਾਰਟ ਕਰਨ।
ਜੀ, ਬਿਲਕੁਲ। ਸੋ ਅੱਜ ਮੈਨੂੰ ਲੱਗਦਾ ਆਉਣ ਵਾਲੇ 4-5 ਮਹੀਨੇ ਦਾ ਸਮਾਂ ਬਹੁਤ ਜ਼ਿਆਦਾ ਕਰੂਸ਼ੀਅਲ ਹੈਗਾ ਔਰ ਲੋਕਾਂ ਨੂੰ ਮੈਕਸਿਮਮ ਵੀਜ਼ਾਸ ਮਿਲ ਸਕਦੇ ਆ। ਉਸ ਤੋਂ ਬਾਅਦ ਸ਼ਾਇਦ ਕੰਮ ਥੋੜ੍ਹਾ ਜਿਹਾ ਔਖਾ ਹੋ ਜਾਏ। ਸੋ ਜਿਨ੍ਹਾਂ ਨੇ ਅਪਲਾਈ ਕਰਨਾ, ਮੇਰਾ ਖਿਆਲ ਹੈ ਕਿ ਜਲਦੀ ਡਿਸੀਜਨ ਲੈਣਾ ਚਾਹੀਦਾ।
ਨਿਗਲ ਲੈਣਾ ਹੈ ਪੌਣ ਡਾਲਰਾਂ ਤੇਰਾ ਅੰਬਾਂ ਵਾਲਾ ਦੇਸ ਨੀ ਮਾਏ, ਵਿੱਚ ਸੰਦੂਕਾਂ ਰਹਿ ਜਾਣੇ ਨੇ ਤੇਰੇ ਦਰੀਆਂ ਖੇਸ ਨੀ ਮਾਏ। ਜਾਂ ਮਿੱਟੀ ਨਿਰਮੋਹੀ ਹੋ ਗਈ ਜਾਂ ਹੋ ਗਿਆ ਬਹੁਤ ਕੁਸੈੜਾ ਪਾਣੀ, ਤੇਰਾ ਹਰ ਇੱਕ ਪੁੱਤ ਚਾਹੁੰਦਾ ਹੈ ਤੁਰ ਜਾਣਾ ਪਰਦੇਸ ਨੀ ਮਾਏ। ਆਦਾਬ ਅਰਜ਼ ਹੈ ਅਦੀਬ ਅਜ਼ੀਜ਼ ਦੋਸਤੋ, ਪ੍ਰੋਗਰਾਮ ਸਲੀਕਾ ਵਿੱਚ ਇੱਕ ਮਰਤਬਾ ਫਿਰ ਤੋਂ ਸਵਾਗਤ। ਜਿਸ ਕੌਰ ਦੇ ਨਾਲ ਮੈਂ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ ਹੈ, ਸਮਝ ਗਏ ਹੋਵੋਗੇ ਕਿ ਕਿਤੇ ਨਾ ਕਿਤੇ ਆਰ ਔਰ ਪਾਰ ਦੀ ਗੱਲ ਜਿਹੜੀ ਹੈ ਉਹ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਅੱਜ ਕਰਨ ਵਾਲੇ ਹਾਂ। ਅਮਿਤ ਜੀ ਨਾਲ ਅੱਜ ਮੈਂ ਤੁਹਾਡੀ ਮੁਲਾਕਾਤ ਕਰਵਾਉਣੀ ਹੈ। ਅਮਿਤ ਜੀ, ਪਹਿਲਾਂ ਤਾਂ the unmute ਦੇ ਸਟੂਡੀਓਜ਼ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ।
Thank you ਜੀ, thank you very much.
ਮੈਂ ਗੱਲ ਇੱਥੋਂ ਹੀ ਸ਼ੁਰੂ ਕਰਾਂਗੀ, ਜਿਵੇਂ 20 ਸਾਲ ਹੋ ਗਏ ਤੁਹਾਨੂੰ ਇਮੀਗ੍ਰੇਸ਼ਨ ਦੇ ਬਿਜ਼ਨਸ ਵਿੱਚ, ਅੱਛਾ ਖਾਸਾ ਬਿਜ਼ਨਸ ਤੁਹਾਡਾ ਹੈ, ਪਰ ਇਸ ਦੇ ਬਾਅਦ ਵੀ ਤੁਸੀਂ ਪੰਜਾਬ ਨੂੰ, ਪੰਜਾਬੀਅਤ ਨੂੰ ਪਿਆਰ ਕਰਨ ਵਾਲਿਆਂ ਦੇ ਵਿੱਚੋਂ ਇੱਕ ਹੋ, ਹੈ ਨਾ? ਔਰ ਤੁਹਾਡੀਆਂ ਤਮਾਮ ਜਿਹੜੀਆਂ ਇੰਟਰਵਿਊਜ਼ ਜਿਹੜੀ ਹੁਣ ਤੱਕ ਫਲੈਸ਼ ਹੋਈਆਂ ਨੇ, ਉਹਦੇ ਵਿੱਚ ਇਸ ਤਰ੍ਹਾਂ ਦੀ ਖੁਸ਼ਬੂ ਆਉਂਦੀ ਹੈ ਵੀ ਤੁਸੀਂ ਪੰਜਾਬ ਤੇ ਪੰਜਾਬੀਅਤ ਨੂੰ ਪ੍ਰਮੋਟ ਕਰ ਰਹੇ ਹੋ, ਹਾਲਾਂਕਿ ਤੁਹਾਡਾ ਬਿਜ਼ਨਸ ਇਸ ਤਰ੍ਹਾਂ ਦਾ।
ਦੇਖੋ, ਪੰਜਾਬੀਅਤ ਨੂੰ ਸਭ ਤੋਂ ਪਹਿਲਾਂ ਤਾਂ ਐਗਜ਼ਾਮਪਲ ਮੈਂ ਖੁਦ ਹੀ ਇੱਥੇ ਬੈਠਾ। ਜੇ ਤੁਸੀਂ ਦੇਖੋਗੇ ਨਾ, ਮਤਲਬ ਜਿਹੜੇ ਅੱਛਾ ਬਿਜ਼ਨਸ ਕਰ ਰਹੇ ਇਮੀਗ੍ਰੇਸ਼ਨ ਦਾ, ਤਕਰੀਬਨ ਤੁਹਾਨੂੰ ਪਰਦੇਸਾਂ ਵਿੱਚ ਹੀ ਮਿਲਣਗੇ, ਇੱਥੇ ਨਹੀਂ ਰਹਿੰਦੇ।
ਹੂੰ ਹੂੰ
ਸਾਡੀ ਕਦੀ ਕੋਈ ਮੈਂਟੈਲਿਟੀ ਇਸ ਤਰ੍ਹਾਂ ਦੀ ਨਹੀਂ ਹੈ ਕਿ ਬਾਹਰ ਜਾਣਾ, ਨਾ ਹੀ ਮੇਰੇ ਬੱਚੇ।
ਹੂੰ
ਮੈਂ ਤਾਂ ਹਮੇਸ਼ਾ ਹਰ ਇੰਟਰਵਿਊ ਜਿਸ ਤਰ੍ਹਾਂ ਤੁਸੀਂ ਗੱਲ ਕਰ ਰਹੇ ਹੋ, ਮੈਂ ਇਹੀ ਗੱਲ ਕਹਿਣਾ ਕਿ ਜਿਹੜਾ ਬੰਦਾ ਇੱਥੇ ਸੈਟਲ ਹੈ, ਅੱਛਾ ਕੰਮ ਚੱਲ ਰਿਹਾ, ਉਹਨੂੰ ਤਾਂ ਬਿਲਕੁਲ ਬਾਹਰ ਨਹੀਂ ਜਾਣਾ ਚਾਹੀਦਾ। ਉਹਦੇ ਲਈ ਇੰਡੀਆ ਹੀ ਬੈਸਟ ਹੈਗਾ, ਚਾਹੇ ਉਹ ਪੜ੍ਹਾਈ ਦੀ ਗੱਲ ਹੋਏ, ਚਾਹੇ ਫਿਰ ਆਪਣੇ ਬਿਜ਼ਨਸ ਦੀ ਗੱਲ ਹੋਏ ਜਾਂ ਫਿਰ ਖੇਤੀਬਾੜੀ ਦੀ ਗੱਲ ਹੋਏ।
ਹੂੰ ਜੀ।
ਲੇਕਿਨ ਉਹ ਕਈ ਮਜਬੂਰੀਆਂ ਹੁੰਦੀਆਂ, ਖਾਸ ਕਰ ਜੇ ਅਸੀਂ ਪੰਜਾਬ 'ਚ ਦੇਖੀਏ, ਹਰ ਬੰਦਾ ਬਾਹਰ ਜਾਣਾ ਚਾਹੁੰਦਾ, ਹਰ ਕਿਸੇ ਦੀ ਆਪਣੀ ਮਜਬੂਰੀ ਹੈ। ਹੁਣ ਜਦ ਤੱਕ ਸਾਡਾ ਬਹੁਤ ਵਧੀਆ ਸਰ ਰਿਹਾ, ਅਸੀਂ ਕਿਉਂ ਜਾਈਏ? ਆਪਣੇ ਦੇਸ਼ ਨਾਲ ਪਿਆਰ ਹੋਣਾ ਹੀ ਚਾਹੀਦਾ ਸਾਨੂੰ।
ਬਿਲਕੁਲ। ਤੁਸੀਂ ਨਾ ਜਿਵੇਂ ਸਟੱਡੀ ਵੀਜ਼ਾ ਤੋਂ ਇਲਾਵਾ ਜਿਹੜਾ ਵਿਜ਼ਟਰ ਵੀਜ਼ਾ ਨੂੰ ਜ਼ਿਆਦਾ ਪ੍ਰਮੋਟ ਕਰਦੇ ਹੋ, ਕੀ ਉਹਦੇ ਪਿੱਛੇ ਕਾਰਨ ਵੀ ਇਹੀ?
ਜੀ ਹਾਂ, ਬਿਲਕੁਲ, ਉਹਦਾ ਕਾਰਨ ਇਹੀ ਹੈ। ਦੇਖੋ, ਵਿਜ਼ਿਟਰ ਵੀਜ਼ਾ ਨੂੰ ਪ੍ਰਮੋਟ ਕਰਨ ਦਾ ਮੇਨ ਰੀਜ਼ਨ ਇਹ ਹੈ, ਵਿਜ਼ਿਟਰ ਵੀਜ਼ਾ ਤੇ ਅਸੀਂ ਮੰਨ ਲਓ 100 ਬੰਦੇ ਭੇਜਦੇ ਹਾਂ, ਉਹਦੇ ਵਿੱਚੋਂ ਅਸੀਂ ਓਪਨ ਕਹਿੰਦੇ ਇਹ ਗੱਲ ਕਿ 80 ਵਾਪਸ ਨਹੀਂ ਆਉਂਦੇ, ਉਹਨੂੰ ਕਨਵਰਟ ਕਰਾਉਂਦੇ ਨੇ।
ਜੀ।
ਜਾਂ ਤਾਂ ਉਹਨੂੰ ਸਟੱਡੀ ਦੇ ਵਿੱਚ ਕਿਸੇ ਨੇ ਕੋਈ ਸਟੂਡੈਂਟ ਗਿਆ, ਉਹਨੇ ਕਨਵਰਟ ਕਰਵਾ ਲਿਆ, ਜਾਂ ਫਿਰ ਉਹ ਵਰਕ ਦੇ ਵਿੱਚ ਕਨਵਰਟ ਕਰਾਉਂਦੇ, ਯਾਨੀ ਕਿ ਉਹਨੇ ਵਾਪਸ ਨਹੀਂ ਆਉਣਾ।
ਹੂੰ
ਹੁਣ ਜਾ ਕਿਉਂ ਰਿਹਾ? ਕਿਉਂਕਿ ਉਹਦਾ ਇੱਥੇ ਕੰਮ ਨਹੀਂ ਬਣ ਰਿਹਾ। ਕੋਈ ਵਧੀਆ ਬੰਦਾ ਤਾਂ ਜਿਹੜਾ ਸੈਟਲ ਹੈ ਉਹ ਤਾਂ ਨਹੀਂ ਜਾਏਗਾ, ਫਿਰ ਉਹਦੇ ਕੋਲ ਜਰੀਆ ਕੀ ਬਚਦਾ?
ਹੂੰ
ਜਾਂ ਤਾਂ ਵਰਕ ਪਰਮਿਟ ਦਾ ਜ਼ਰੀਆ ਬਚੇਗਾ। ਹੁਣ ਵਰਕ ਪਰਮਿਟ ਬਹੁਤ ਮਹਿੰਗਾ ਹੈ। ਜੇ ਵਿਜ਼ਿਟਰ ਦੀ ਗੱਲ ਕਰੀਏ ਉਹ ਤਾਂ ਫਿਰ ਨਾ ਦੇ ਬਰਾਬਰ ਖਰਚਾ ਹੈਗਾ, ਯਾਨੀ ਕਿ ਬਹੁਤ ਹੀ ਘੱਟ ਖਰਚਾ ਹੈਗਾ।
ਹੂੰ
ਜੇ ਅਸੀਂ ਆਪਣੀ ਗੱਲ ਕਰੀਏ ਤਾਂ 10-20 ਹਜ਼ਾਰ ਦੇ ਵਿੱਚ ਇਹ ਹੋ ਜਾਂਦਾ। ਸੋ ਜੇ 10-20 ਹਜ਼ਾਰ ਲਗਾ ਕੇ ਉੱਥੇ ਜਾਂਦਾ ਹੈਗਾ, 10 ਸਾਲ ਦਾ ਮਲਟੀਪਲ ਐਂਟਰੀ ਵੀਜ਼ਾ ਉਹਨੂੰ ਮਿਲ ਰਿਹਾ, ਤਾਂ why not?
ਜਿੱਥੋਂ ਤੱਕ ਸਟੱਡੀ ਵੀਜ਼ਾ ਦਾ ਖਿਆਲ ਹੈ, ਮਤਲਬ ਤੁਸੀਂ ਮਾਸ਼ਰੇ ਦੇ ਵਿੱਚ, ਸੁਸਾਇਟੀ ਦੇ ਵਿੱਚ ਕੀ ਅਬਜ਼ਰਵ ਕੀਤਾ ਕਿ ਸਾਡੀ ਸੁਸਾਇਟੀ ਦਾ ਹੁਣ ਮਾਈਂਡਸੈਟ ਇਸ ਤਰ੍ਹਾਂ ਦਾ ਹੋ ਗਿਆ, ਜਾਂ ਕਿਤੇ ਨਾ ਕਿਤੇ ਅਸੀਂ ਬੱਚਿਆਂ ਨੂੰ ਸ਼ਹਿ ਦਿੰਦੇ ਹਾਂ ਵੀ ਇੱਥੇ ਕੁਛ ਨਹੀਂ ਹੈ, ਤੁਸੀਂ ਬਾਹਰ ਪੜ੍ਹਨ ਵਾਸਤੇ ਜਾਓ, ਫਿਰ ਸਾਨੂੰ ਬੜੇ ਸਾਰੇ ਜਿਹੜਾ ਨਾ ਮੈਂ ਕਹਿੰਦੀ ਇੱਕ ਸਟਰਗਲ ਹੈ ਪੇਂਡੂ ਬੱਚਿਆਂ ਵਾਸਤੇ ਆਇਲਸ ਕਲੀਅਰ ਕਰਨਾ, ਕਿੰਨਾ ਕਿੰਨਾ ਸਮਾਂ ਲੱਗ ਜਾਂਦਾ ਉਹਨੂੰ ਆਇਲਸ ਕਲੀਅਰ ਕਰਨ ਵਾਸਤੇ। ਸੋ ਤੁਸੀਂ ਇਸ ਬਾਰੇ ਕੀ ਅਬਜ਼ਰਵ ਕੀਤਾ ਸੁਸਾਇਟੀ ਚੋਂ?
ਦੇਖੋ, ਆਇਲਟਸ ਕਲੀਅਰ ਕਰਨਾ, ਪਹਿਲੇ ਤਾਂ ਅਗਰ ਤੁਸੀਂ ਅੱਜ ਤੋਂ 10 ਸਾਲ ਪਹਿਲੇ ਪਿੱਛੇ ਜਾਂਦੇ ਹੋ, ਤੁਸੀਂ ਦੇਖਿਆ ਹੋਣਾ ਬੱਚੇ 8ਵੀਂ ਵੀ ਨਹੀਂ ਕਰਦੇ ਸੀਗੇ, 8ਵੀਂ 9ਵੀਂ, ਅਨਪੜ੍ਹਤਾ ਬਹੁਤ ਸੀਗੀ ਪੰਜਾਬ ਦੇ ਵਿੱਚ।
ਹੂੰ
ਹੁਣ ਇੱਕ ਇਹ ਸੁਧਾਰ ਹੋਇਆ, ਬਾਹਰ ਜਾਣ ਦੇ ਪਿੱਛੇ ਵੀ ਬੱਚੇ ਪਲੱਸ 2 ਕਰਨ ਲੱਗ ਗਏ।
ਹੁਣ ਜਦੋਂ ਅਸੀਂ ਇਸ ਪਲੱਸ 2 ਦੀ ਸੀੜੀ ਤੱਕ ਪਹੁੰਚ ਗਏ ਹਾਂ, ਤਾਂ ਮੇਰੀ ਤਾਂ ਮਾਂ-ਬਾਪ ਨੂੰ ਇਹੀ ਅਰਜ਼ ਹੈ ਕਿ ਇਹਨੂੰ ਅੱਗੇ ਲੈ ਕੇ ਜਾਓ। ਜੇ ਬੱਚੇ ਨੂੰ ਭੇਜਣਾ ਵੀ ਹੈ ਤਾਂ ਘੱਟ ਤੋਂ ਘੱਟ ਉਹਨੂੰ ਗ੍ਰੈਜੂਏਸ਼ਨ ਇੱਥੋਂ ਕਰਾਓ, ਫਿਰ ਉਹਨਾਂ ਨਾਲ ਆਇਲਟਸ ਔਖੀ ਲੱਗੂਗੀ ਨਾ, ਉੱਥੇ ਸੈਟਲ ਹੋਣਾ ਔਖਾ ਲੱਗੂਗਾ।
ਜੀ। ਹੂੰ ਹੂੰ
ਜਦ ਤੱਕ ਅਸੀਂ ਬੱਚੇ ਨੂੰ ਕੱਚੀ ਉਮਰ ਦੇ ਵਿੱਚ ਉੱਥੇ ਭੇਜਦੇ ਰਵਾਂਗੇ, ਜਿਹੜੀ ਸਾਰੀ ਪਰੇਸ਼ਾਨੀਆਂ ਹੈਗੀਆਂ ਉਹ ਫੇਸ ਕਰਦਾ ਹੀ ਰਹੇਗਾ ਹਮੇਸ਼ਾ। ਬਾਕੀ ਜਿਹੜਾ ਚੰਗੇ ਘਰਾਂ ਦਾ, ਜਿਹਦੀ ਬੈਕਅਪ ਬਹੁਤ ਵਧੀਆ, ਉਹਦੇ ਲਈ ਰਿਕਮੈਂਡਡ ਹੈ ਜਾਏ, ਕਿਉਂਕਿ ਉਹ ਜਾ ਕੇ ਪੜ੍ਹ ਕੇ ਵਾਪਸ ਆਏਗਾ।
ਹੂੰ
ਹੁਣ ਸਾਡਾ ਕੀ ਹੈਗਾ, ਪੇਂਡੂ ਬੱਚਿਆਂ ਦੀ ਜੇ ਤੁਸੀਂ ਗੱਲ ਕਰੀ ਵੀ ਉੱਥੇ ਹੀ ਅਸੀਂ ਸੈਟਲ ਹੋਣਾ ਹੈਗਾ।
ਹੂੰ
ਹੁਣ ਜਦੋਂ ਪਲੱਸ 2 ਕਰਕੇ ਜਾਂਦਾ, ਮਾਈਂਡ ਉਹਦਾ ਕੱਚਾ ਹੈ, ਉਹਨੂੰ ਜਿਸ ਹਿਸਾਬ ਨਾਲ ਢਾਲ ਲਓਗੇ ਉਸ ਤਰ੍ਹਾਂ ਹੀ ਢਲ ਜਾਏਗਾ।
ਮਾਈਂਡ ਕੱਚਾ ਹੈ, ਉਮਰ ਕੱਚੀ ਹੈ, ਹਲੇ ਮੈਚੁਰਿਟੀ ਨਹੀਂ ਹੈ ਤੇ ਲਾਈਫ ਦੀ ਕੋਈ ਸਮਝ ਨਹੀਂ ਹੈ, ਤੇ ਕਿਤੇ ਨਾ ਕਿਤੇ ਫਿਸਲਣ ਦੇ ਜਿਹੜੇ ਚਾਂਸਸ ਹੈ ਬਹੁਤ ਬਹੁਤ ਜ਼ਿਆਦਾ ਹੋ ਜਾਂਦੇ ਆ।
ਬਿਲਕੁਲ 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 ਮੈਕਸਿਮਮ ਹੈ, ਮੈਕਸਿਮਮ। ਔਰ ਖਾਸ ਕਰ ਅੱਜ ਜਦੋਂ ਰਿਸੈਸ਼ਨ ਚੱਲ ਰਿਹਾ, ਜੌਬਸ ਨਹੀਂ ਮਿਲਦੀਆਂ ਔਰ ਫੀਸਾਂ ਦੇ ਜਿਹੜਾ ਹੈਗਾ ਆਸਮਾਨ ਨੂੰ ਛੂਹ ਰਹੀਆਂ ਉੱਥੇ, ਤਾਂ ਫਿਰ ਓਬਵੀਅਸਲੀ ਬੱਚੇ ਲਈ ਕਾਫੀ ਡਿਪਰੈਸਿੰਗ ਸਿਚੁਏਸ਼ਨ ਹੋ ਜਾਂਦੀ ਹੈ।
ਜੀ।
ਜੀ
ਅੱਛਾ, ਕਈ ਵਾਰ ਲੋਕਾਂ ਦੇ ਮਨ ਦੇ ਵਿੱਚ ਨਾ ਇਹ ਖਿਆਲ ਹੁੰਦੇ ਨੇ ਵੀ ਜਿਹਨਾਂ ਦਾ ਬਾਹਰ ਦਾ ਵੀਜ਼ਾ ਨਹੀਂ ਲੱਗਦਾ, ਰਿਫਿਊਜ਼ਲ ਆ ਗਿਆ, ਫਿਰ ਉਹ ਅਲਟਰਨੇਟਿਵਸ ਲੱਭਣ ਲੱਗ ਜਾਂਦੇ ਆ, ਜਾਂ ਕਈ ਏਜੰਟਸ ਜਾਂ ਇਮੀਗ੍ਰੇਸ਼ਨ ਵਾਲੇ ਨਾ ਉਹਨਾਂ ਨੂੰ ਕਹਿ ਦਿੰਦੇ ਆ ਵੀ ਤੁਸੀਂ ਹਲੇ ਦੋ ਚਾਰ ਵਾਰ ਇੱਧਰ ਉੱਧਰ ਜਾ ਆਓ, ਫਿਰ ਉਸ ਤੋਂ ਬਾਅਦ ਮਤਲਬ ਤੁਸੀਂ ਕੈਨੇਡਾ ਔਰ USA ਵਾਸਤੇ ਅਪਲਾਈ ਕਰਿਓ।
ਜੀ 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 ਜੀ। ਜੇ ਤੁਸੀਂ ਆਪਣੀ ਜ਼ਿੰਦਗੀ ਦਾ ਇੱਕ ਗੋਲ ਹੀ ਇਹ ਬਣਾ ਬੈਠੇ ਹੋ, ਦੇਖੋ ਅੱਜ ਤੱਕ ਮੈਂ ਇਸ ਪ੍ਰੋਫੈਸ਼ਨ ਦੇ ਵਿੱਚ ਹੈਗਾ, ਅੱਜ ਤੱਕ ਮੈਂ ਇੱਕ ਚੀਜ਼ ਤਾਂ ਨੋਟ ਕੀਤੀ ਹੈ, ਜੇ ਕਿਸੇ ਬੰਦੇ ਨੇ ਸੋਚ ਲਿਆ ਕਿ ਮੈਂ ਬਾਹਰ ਜਾਣਾ ਹੈ ਤਾਂ ਫਿਰ ਉਹ ਜਾ ਕੇ ਰਹੇਗਾ। ਜੇ ਕਿਸੇ ਬੰਦੇ ਨੇ ਸੋਚ ਲਿਆ ਮੈਂ ਸਰਕਾਰੀ ਨੌਕਰੀ ਲੈ ਕੇ ਰਹਿਣੀ ਹੈ ਤਾਂ ਫਿਰ ਉਹ ਲੈ ਕੇ ਰਹੇਗਾ। ਜਦੋਂ ਤੁਸੀਂ ਇੱਕ ਚੀਜ਼ ਨੂੰ ਆਪਣੀ ਜ਼ਿੰਦਗੀ ਦਾ ਟੀਚਾ ਬਣਾ ਲਓਗੇ ਕਿ ਮੈਂ ਇਹ ਕਰਨਾ, ਤਾਂ ਫਿਰ ਉਹ ਕਰਕੇ ਰਹੇਗਾ, ਚਾਹੇ ਉਹਨੂੰ 10 ਗੇੜੇ ਦੁਬਈ ਦੇ ਲਗਾਉਣੇ ਪੈ ਜਾਣ, ਚਾਹੇ ਉਹ ਡੰਕੀ ਲਗਾ ਕੇ ਜਾਏ, ਤੇ ਕਿਸ ਤਰ੍ਹਾਂ ਵੀ ਉਹਨੇ ਜਾ ਕੇ ਹੀ ਰਹਿਣਾ ਹੈ।
ਅਰੇ ਡੰਕੀ ਤੁਸੀਂ ਮੈਨੂੰ ਯਾਦ ਕਰਾ ਲਿਆ ਵੀ ਇਹ ਕਿਵੇਂ ਦਾ ਮੰਜ਼ਰ ਹੁੰਦਾ, ਕੀ ਕੀ ਪਰੇਸ਼ਾਨੀਆਂ ਨਾਲ ਦੋ ਚਾਰ ਹੁੰਦੇ ਲੋਕੀ ਫਿਰ ਉੱਧਰ ਪਹੁੰਚਦੇ ਆ, ਕਈ ਤਾਂ ਵਿੱਚ ਵਿਚਾਲੇ ਹੀ ਰਹਿ ਜਾਂਦੇ ਆ।
ਦੇਖੋ, ਡੰਕੀ ਲਗਾ ਕੇ ਜਿਹੜੇ ਪਹੁੰਚ ਗਏ ਸਾਨੂੰ ਤਾਂ ਉਹਨਾਂ ਦਾ ਐਕਸਪੀਰੀਅੰਸ ਪਤਾ ਹੈ, ਉਹ ਤਾਂ ਪਹੁੰਚ ਗਏ। ਹੁਣ ਜਿਹੜੇ ਵਿਚਾਰੇ ਨਹੀਂ ਪਹੁੰਚ ਪਾਏ, ਜਿਹੜੇ ਚਾਹੇ ਉਹ 5% ਹੋਣ, ਚਾਹੇ 10% ਹੋ, ਚਾਹੇ 7% ਹੋ, ਲੇਕਿਨ ਉਹਨਾਂ ਦੇ ਬਾਰੇ ਵੀ ਸੋਚਣਾ ਚਾਹੀਦਾ ਨਾ ਕਿਸ ਤਰ੍ਹਾਂ ਦੇ ਹਾਲਾਤ ਤੋਂ ਉਹਨਾਂ ਦੇ ਪਰਿਵਾਰ ਵਾਲੇ, ਰੋਜ਼ ਅਖਬਾਰਾਂ ਦੇ ਵਿੱਚ ਖਬਰਾਂ। ਸੋ ਮੈਂ ਕਦੇ ਵੀ ਇਸ ਚੀਜ਼ ਨੂੰ ਰਿਕਮੈਂਡ ਨਹੀਂ ਕਰੂੰਗਾ ਕਿ ਡੰਕੀ ਲਗਾ ਕੇ ਕੋਈ ਜਾਏ। ਸਿੱਧੇ ਰੂਟ, ਚਲੋ ਸਟੱਡੀ ਵੀਜ਼ਾ ਦੀ ਅਸੀਂ ਹੁਣੇ ਗੱਲ ਕਰ ਰਹੇ ਹਾਂ, ਉਹ ਰੂਟਸ ਅਵੇਲੇਬਲ ਹੈਗੇ ਆ, ਵਿਜ਼ਿਟਰ ਵੀਜ਼ਾ ਦਾ ਰੂਟ ਅਵੇਲੇਬਲ ਹੈਗਾ, ਵਰਕ ਵੀਜ਼ਾ ਦਾ ਰੂਟਸ ਅਵੇਲੇਬਲ ਹੈਗੇ ਆ। ਸੋ ਉਸ ਪਾਸੇ ਤਾਂ ਮੈਂ ਕਦੇ ਵੀ ਰਿਕਮੈਂਡ ਨਹੀਂ ਕਰਾਂਗਾ ਕਿ ਡੰਕੀ ਲਗਾ ਕੇ ਕੋਈ ਜਾਏ।
ਤੁਸੀਂ ਜਿਵੇਂ ਵਿਜ਼ਟਰ ਵੀਜ਼ਾ ਨੂੰ ਪ੍ਰਮੋਟ ਕਰਦੇ ਹੋ ਨਾ, ਤੇ ਤੁਸੀਂ ਕਹਿੰਦੇ ਸਕਿਲਡ ਲੇਬਰ ਦੀ ਉਧਰ ਜ਼ਰੂਰਤ ਹੈ।
ਜੀ ਜੀ ਜੀ
ਸੋ ਮੇਰਾ ਸਵਾਲ ਇਹੀ ਹੈ ਵੀ ਜਦੋਂ ਮਾਪੇ ਤੁਹਾਡੇ ਕੋਲ ਆਉਂਦੇ ਹੈ, ਤੁਸੀਂ ਕੀ ਰਿਕਮੈਂਡ ਕਰਦੇ ਹੋ ਵੀ ਬੱਚਿਆਂ ਨੂੰ ਇੱਧਰ ਕਿਹੜੇ ਕੋਰਸਿਸ ਕਰਨੇ ਚਾਹੀਦੇ ਆ ਜਿਹੜੇ ਬਾਹਰ ਜਾਣ ਦੇ ਚਾਹਵਾਨ ਨੇ?
ਜੀ ਜੀ ਜੀ
ਇੱਕ ਤਾਂ ਘੱਟ ਪੈਸਿਆਂ 'ਚ ਵਿਜ਼ਟਰ ਵੀਜ਼ਾ ਤੇ ਬਾਹਰ ਚਲੇ ਜਾਣਗੇ, ਦੂਸਰਾ ਇੱਧਰ ਵਾਲੇ ਕੀਤੇ ਕੋਰਸ ਉਹਨਾਂ ਨੂੰ ਫਰਦਰ ਕੀ ਹੈਲਪ ਕਰਨਗੇ?
ਜੀ। ਦੇਖੋ, ਜਿਸ ਤਰ੍ਹਾਂ ਅਸੀਂ ਹੁਣ ਗੱਲ ਕਰ ਰਹੇ ਸੀ, ਜੇ ਤਾਂ ਤੁਸੀਂ 12ਵੀਂ ਤੋਂ ਬਾਅਦ ਹੀ ਬੱਚੇ ਨੂੰ ਭੇਜ ਰਹੇ ਹੋ, ਫਿਰ ਤਾਂ ਉਹਦੇ ਕੋਲ ਉਹ ਕੀ ਕੀ ਉਸ ਕੋਲ ਸਕਿੱਲ ਹੋਏਗੀ? ਉਸ ਕੋਲ ਸਕਿੱਲ ਹੋ ਹੀ ਨਹੀਂ ਸਕਦੀ। 12ਵੀਂ ਤੱਕ ਤਾਂ ਵਿਚਾਰਾ ਜਾਂ ਆਰਟਸ ਕੀਤੀ, ਕਾਮਰਸ, ਕੁਝ ਵੀ ਕੀਤਾ ਹੋਏਗਾ, ਇੰਨੀ ਸਕਿੱਲ ਨਹੀਂ ਹੋਏਗੀ। ਹਾਂ, ਲੇਕਿਨ 12ਵੀਂ ਤੋਂ ਬਾਅਦ ਅਗਰ ਇੱਥੇ ਕੋਈ ਸਕਿੱਲ ਸਿੱਖਦਾ, ਮੰਨ ਲਓ ਅਗਰ ਤੁਸੀਂ ਉਹਨੇ ਇਹ ਸੋਚ ਲਿਆ ਮੈਂ ਬਾਹਰ ਹੀ ਜਾਣਾ, ਪੜ੍ਹਾਈ ਦੇ ਵਿੱਚ ਇੰਨਾ ਵਧੀਆ ਨਹੀਂ ਹੈਗਾ, ਫਿਰ ਉਹ ਪਲੰਬਿੰਗ ਦੀ ਸਕਿੱਲ ਵੀ ਸਿੱਖ ਸਕਦਾ, ਇਲੈਕਟ੍ਰੀਸ਼ੀਅਨ ਦੀ ਸਕਿੱਲ ਵੀ ਸਿੱਖ ਸਕਦਾ, ਜਿਸ ਦੀ ਕਿ not only Canada ਦੇ ਵਿੱਚ ਜਾਂ ਵੈਸਟਰਨ ਕੰਟਰੀਜ਼ ਦੇ ਵਿੱਚ, ਇੰਡੀਆ ਦੇ ਵਿੱਚ ਵੀ ਬਹੁਤ ਜ਼ਿਆਦਾ ਡਿਮਾਂਡ ਹੈਗੀ ਹੈ।
ਜੀ।
ਸੋ ਉਹਦੇ ਨਾਲ ਸਕਿੱਲ ਥੋੜ੍ਹੀ ਇੰਪਰੂਵ ਹੀ ਹੋਏਗੀ। ਲੇਕਿਨ ਜੇ ਬੱਚਾ ਪੜ੍ਹਾਈ ਦੇ ਵਿੱਚ ਚੰਗਾ ਹੈਗਾ ਤਾਂ ਮੈਂ ਸੋਚਦਾ ਕਿ ਉਹਨੂੰ ਫਿਰ ਐਜੂਕੇਸ਼ਨ ਦੇ ਨਾਲ ਹੀ ਆਪਣਾ ਕਰੀਅਰ ਪਰਸਿਊ ਕਰਨਾ ਚਾਹੀਦਾ।
ਪਰ ਐਜੂਕੇਸ਼ਨ ਵਾਸਤੇ ਤਾਂ ਕੌਣ ਬਾਹਰ ਜਾਂਦਾ ਹੈ ਨਾ, ਹਰੇਕ ਦਾ ਟੀਚਾ ਇਹੀ ਹੁੰਦਾ ਵੀ ਜਾਂਦੇ ਸਾਰ ਉਹਨੂੰ ਜੌਬ ਵੀ ਮਿਲ ਜੇ, ਕੁਝ ਘੰਟੇ ਕੰਮ ਕਰਨ ਦੇ ਮਿਲਣ।
ਜੀ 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 ਜੀ
ਪਰ ਹਾਲਾਂਕਿ ਹੁਣ ਜਿਵੇਂ YouTube vloggers ਨੇ ਨਾ, ਉਹ ਜਦੋਂ ਬਾਹਰ ਘੁੰਮਣ ਵੀ ਜਾਂਦੇ ਨੇ, ਵਲੋਗਿੰਗ ਕਰਦੇ ਨੇ, ਤੇ ਅਕਸਰ ਇਸ ਤਰ੍ਹਾਂ ਦੇ ਸਟੂਡੈਂਟਸ ਲੱਭਦੇ ਆ ਜਿਹੜੇ ਆਮ ਉੱਥੇ ਤੁਹਾਨੂੰ ਕੈਨੇਡਾ ਦਾ ਖਾਸ ਕਰ ਮਿਲ ਜਾਂਦੇ ਆ, ਹਨਾ।
ਜੀ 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 ਜੀ।
ਤੇ ਫਿਰ ਜਦੋਂ ਆਪਣੀ ਹੱਡ ਬੀਤੀ ਦੱਸਦੇ ਆ, ਫਿਰ ਇੱਧਰ ਵਾਲਿਆਂ ਦਾ ਮਨ ਨਹੀਂ ਮੁੜਦਾ।
ਮੈਂ ਤਾਂ ਦੇਖੋ ਹਮੇਸ਼ਾ ਇਸ ਚੀਜ਼ ਨੂੰ ਪ੍ਰਮੋਟ ਕੀਤਾ ਹੈ ਕਿ ਸਟੂਡੈਂਟ ਨੂੰ ਬਾਹਰ ਜਾਣਾ ਹੀ ਨਹੀਂ ਚਾਹੀਦਾ, ਚਾਹੇ ਉਹ ਅਸੀਂ ਚਲੋ ਗ੍ਰੈਜੂਏਸ਼ਨ ਦੀ ਗੱਲ ਕਰ ਰਹੇ ਹਾਂ। ਦੇਖੋ, ਜਦ ਇੰਡੀਆ ਦਾ ਯੂਥ, ਅਸੀਂ ਤਾਂ ਇੰਡੀਆ ਦੀ ਗੱਲ ਕਰਾਂਗੇ, ਚਾਹੇ ਮੇਰਾ ਕੰਮ ਇਮੀਗ੍ਰੇਸ਼ਨ ਦਾ, ਇੰਡੀਆ ਦੀ ਯੂਥ ਇੰਡੀਆ ਦੇ ਵਿੱਚ ਹੀ ਰਹਿਣੀ ਚਾਹੀਦੀ। ਸੋ ਮੈਂ ਤਾਂ ਹਰ ਮਾਂ-ਬਾਪ ਨੂੰ ਕਹਿੰਦਾ ਕਿ ਬੱਚੇ ਨੂੰ ਪੜ੍ਹਨ ਦਿਓ, ਜੇ ਉਹਦਾ ਕਿਤੇ ਕੁਝ ਨਹੀਂ ਬਣ ਰਿਹਾ ਫਿਰ ਤੁਸੀਂ ਵਿਦੇਸ਼ ਦੀ ਸੋਚੋ ਐਜ਼ ਏ ਲਾਸਟ ਅਲਟਰਨੇਟ। ਆਪਾਂ ਪਹਿਲਾ ਅਲਟਰਨੇਟ ਉਹਨੂੰ ਦੇਖਣ ਲੱਗੇ ਤਾਂ ਆਪਣੀ ਯੂਥ ਇਸ ਚੀਜ਼ ਦੇ ਵਿੱਚ ਫਸ ਚੁੱਕੀ ਹੈ ਅੱਜ ਦੇ ਸਮੇਂ ਦੇ ਵਿੱਚ, ਔਰ ਉਸ ਤੋਂ ਬਾਹਰ ਨਿਕਲਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈਗੀ ਹੈ।
ਤੁਸੀਂ ਵਿਜ਼ਟਰ ਵੀਜ਼ਾ ਨੂੰ ਜਿਵੇਂ ਪ੍ਰਮੋਟ ਕਰਦੇ ਹੋ, ਤੇ ਜੇ ਮੈਂ ਗੱਲ ਕਰਾਂ ਵੀ ਅਪਲਾਈ ਕਰਨ ਤੋਂ ਲੈ ਕੇ ਫਾਈਨਲੀ ਉੱਥੇ ਪਹੁੰਚਣ ਤੱਕ ਜਿਹੜਾ ਕਿੰਨਾ ਕੁ ਟਾਈਮ ਲੱਗਦਾ ਔਰ ਕਿਹੜੇ-ਕਿਹੜੇ ਕੋਰਸਿਸ ਨੇ ਉਹ ਹੈਲਪ ਕਰ ਸਕਦੇ ਆ, ਮਤਲਬ ਉਸ ਟਾਈਮ ਸਪੈਨ ਦੇ ਵਿੱਚ ਤੁਸੀਂ ਬੱਚੇ ਨੂੰ ਗਾਈਡ ਕਰ ਸਕਦੇ ਹੋ, ਕਿਉਂਕਿ ਪਹਿਲਾਂ ਤਾਂ ਉਹਨੂੰ ਨਹੀਂ ਪਤਾ ਹੁੰਦਾ ਨਾ ਕਿ ਉਹਨੇ ਕਿਹੜੀ ਲਾਈਨ ਫੜਨੀ ਹੈ, ਤਾਂ ਕਿ ਉਸ ਸਮੇਂ ਦੌਰਾਨ ਉਹ ਥੋੜ੍ਹਾ ਬਹੁਤਾ ਉਹਨਾਂ ਚੀਜ਼ਾਂ ਦੀ ਨੌਲੇਜ ਗ੍ਰੈਬ ਕਰ ਲੇ and finally when he used to reach there, ਤੇ ਉਦੋਂ ਫਿਰ ਉਹ ਅੱਗੇ ਉਹਨੂੰ ਕੈਰੀ ਫਾਰਵਰਡ ਕਰ ਲਵੇ।
ਜੀ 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 ਬਿਲਕੁਲ ਬਿਲਕੁਲ ਜੀ ਜੀ। ਦੇਖੋ, ਦੋ ਚੀਜ਼ਾਂ ਹੈਗੀਆਂ। ਪਹਿਲਾਂ ਤਾਂ ਜਿਹੜਾ ਵਿਜ਼ਿਟਰ ਵੀਜ਼ਾ ਦੀ ਅਸੀਂ ਗੱਲ ਕਰ ਰਹੇ, ਇਹ ਸਟੱਡੀ ਦੇ ਨਾਲ ਇਹਦਾ ਕੋਈ ਲਿੰਕ ਨਹੀਂ ਹੈਗਾ।
ਹੂੰ ਹੂੰ
ਇਹਦੇ ਵਿੱਚ ਕੋਈ ਅਨਪੜ੍ਹ ਇਨਸਾਨ ਵੀ ਜਾ ਸਕਦਾ, ਉਹਦੇ ਵਿੱਚ ਚਾਹੇ ਉਹਨੇ ਪਲੱਸ 2 ਨਹੀਂ ਵੀ ਕੀਤੀ, 10ਵੀਂ ਵੀ ਨਹੀਂ ਕੀਤੀ, ਕੁਝ ਚਾਹੇ ਜਿਸ ਤਰ੍ਹਾਂ ਮੈਂ ਕਹਿ ਰਿਹਾ, ਚਾਹੇ ਅੰਗੂਠਾ ਛਾਪ ਵੀ ਹੈ, ਉਹ ਵੀ ਜਾ ਸਕਦਾ।
ਹੂੰ
ਸੋ ਉਹਨੂੰ ਸਟੱਡੀ ਦੇ ਨਾਲ ਕਨਫਿਊਜ਼ ਨਹੀਂ ਕਰਨਾ ਚਾਹੀਦਾ। ਜਦੋਂ ਬੱਚਾ ਸਪੋਜ਼ ਪਲੱਸ 2 ਕਰਕੇ ਵਿਜ਼ਿਟਰ ਵੀਜ਼ਾ ਤੇ ਜਾਂਦਾ ਤਾਂ ਉਹਦੇ ਕੋਲ ਇੱਕ ਆਪਸ਼ਨ ਆ ਜਾਂਦੀ ਹੈ ਕਿ ਉੱਥੇ ਜਾ ਕੇ ਉਹ ਸਟੱਡੀ ਉਹਨੂੰ ਸਟੱਡੀ ਦੇ ਵਿੱਚ ਕਨਵਰਟ ਕਰ ਸਕਦਾ। ਸੋ ਇਹ ਉਹਦੇ ਕੋਲ ਬੈਨੀਫਿਟ ਹੁੰਦਾ। ਹੁਣ ਤੁਸੀਂ ਗੱਲ ਕੀਤੀ ਵੀ ਕਿੰਨਾ ਸਮਾਂ ਲੱਗ ਜਾਂਦਾ। ਦੇਖੋ, ਇਹ ਸਾਰਾ ਕੁਝ ਡਿਪੈਂਡ ਕਰਦਾ ਬੱਚੇ ਦੀ ਪ੍ਰੋਫਾਈਲ ਤੇ ਜਾਂ ਫਿਰ ਜਿਸਨੇ ਜਾਣਾ ਉਹਦੀ ਪ੍ਰੋਫਾਈਲ ਤੇ।
ਹੂੰ ਹੂੰ
ਮੰਨ ਲਓ ਪ੍ਰੋਫਾਈਲ ਉਹਦੀ ਸਭ ਕੁਝ ਕੰਪਲੀਟ ਹੈ ਤਾਂ ਵਿਦਇਨ ਵੀਕ ਤੁਸੀਂ ਆਪਣੀ ਫਾਈਲ ਲੌਜ ਕਰ ਸਕਦੇ ਹੋ, ਲੇਕਿਨ ਐਮਬੈਸੀ ਕਿੰਨਾ ਸਮਾਂ ਲੈਂਦੀ ਹੈ ਉਸ ਤੇ ਡਿਪੈਂਡ ਕਰੇਗਾ ਤੁਹਾਡਾ ਰਿਜ਼ਲਟ ਕਿੰਨੇ ਦਿਨ ਚ ਆਉਣਾ।
ਅਮੂਮਨ ਐਮਬੈਸੀ ਜਿਹੜਾ, ਮਤਲਬ how long it take?
ਦੇਖੋ, ਮੈਕਸਿਮਮ ਟੂ ਮੈਕਸਿਮਮ ਮੇਰੇ ਖਿਆਲ ਹੈ 2 ਜਾਂ 3 ਮਹੀਨੇ। ਅੱਜ ਦਾ ਸਮੇਂ ਦੇ ਵਿੱਚ 2 ਮਹੀਨੇ ਤੋਂ ਪਲੱਸ ਚੱਲ ਰਿਹਾ, ਲੇਕਿਨ ਅਸੀਂ ਅੱਜ ਤੋਂ 15-20 ਦਿਨ ਪੁਰਾਣੀ ਗੱਲ ਕਰੀਏ, ਮਹੀਨੇ ਪੁਰਾਣੀ ਗੱਲ ਕਰੀਏ, ਤਾਂ ਹਫਤੇ ਦੇ ਵਿੱਚ ਵੀ ਰਿਜ਼ਲਟ ਸਾਰੇ ਸੀਗੇ।
ਔਰ ਸ਼ੁਰੂ ਤੋਂ ਹੀ ਤੁਹਾਡੀ ਮੁਹਾਰਤ ਇਸ ਵਿੱਚ ਹੈ ਜਾਂ ਤੁਸੀਂ ਕਿਤੇ ਸ਼ਫਲ ਕੀਤੇ ਹੋ, ਸ਼ਿਫਟ ਕੀਤਾ?
ਨਹੀਂ, ਸਾਡੀ ਹਮੇਸ਼ਾ ਹੀ ਵਿਜ਼ਿਟਰ ਵੀਜ਼ਾ ਦਾ ਹੀ ਅਸੀਂ ਕੰਮ ਜ਼ਿਆਦਾ ਕੀਤਾ ਔਰ ਅੱਜ ਵੀ ਤਾਂ ਹੀ ਇਸ ਚੀਜ਼ ਨੂੰ ਪ੍ਰਮੋਟ ਕਰਦੇ ਹਾਂ। ਦੇਖੋ, ਹੋਰ ਕੋਈ ਜ਼ਰੀਆ ਸਾਨੂੰ ਅੱਜ ਤੱਕ ਨਜ਼ਰ ਨਹੀਂ ਆਇਆ ਕਿ ਜਿਸ ਤੇ ਬੰਦਾ ਆਰਾਮ ਨਾਲ ਪਹੁੰਚ ਜਾਏ, ਚਾਹੇ ਕੋਈ ਵੀ ਕੰਟਰੀ ਹੋਏ, ਇਕੱਲੇ ਕੈਨੇਡਾ ਦੀ ਗੱਲ ਨਹੀਂ ਹੈ। ਅਸੀਂ ਯੂਕੇ ਵੀ ਬਹੁਤ ਭੇਜੇ ਹੈ, ਅੱਜ ਦੇ ਸਮੇਂ ਦੇ ਵਿੱਚ ਵੀ USA ਵੀ ਬਹੁਤ ਲੋਕ ਜਾ ਰਹੇ ਵਿਜ਼ਿਟਰ ਵੀਜ਼ਾ ਤੇ। ਹੋਰ ਕਿਸੇ ਕੈਟਾਗਰੀ ਦੇ ਵਿੱਚ ਪਹਿਲੀ ਗੱਲ ਤਾਂ ਹੈ ਕਿ ਤੁਹਾਡਾ ਕ੍ਰਾਈਟੀਰੀਆ ਨਹੀਂ ਫੁੱਲਫਿਲ ਹੁੰਦਾ ਤੁਹਾਡੀ, ਚਾਹੇ ਉਹ ਐਜੂਕੇਸ਼ਨ ਦੀ ਗੱਲ ਹੋਏ। ਹੁਣ ਜਿਸ ਤਰ੍ਹਾਂ ਤੁਸੀਂ ਕੀਤਾ ਸੀ ਕਿ ਕਿਸੇ ਕੋਲ ਆਇਲਟਸ ਨਹੀਂ ਹੈਗੀ, ਜੋ ਆਇਲਟਸ ਨਹੀਂ ਤਾਂ ਸਟੱਡੀ ਵੀਜ਼ਾ ਕਿਸ ਤਰ੍ਹਾਂ ਲਏਗਾ? ਸੋ ਇਹ ਇੱਕ ਕੈਟਾਗਰੀ ਐਸੀ ਹੈ ਵਿਜ਼ਿਟਰ ਵੀਜ਼ਾ ਦੀ ਜਿਹਦੇ ਵਿੱਚ ਤੁਹਾਨੂੰ ਕੋਈ ਵੀ ਰਿਕੁਆਇਰਮੈਂਟਸ ਨਹੀਂ ਹੈਗੀ, ਨਾ ਤੁਹਾਨੂੰ ਆਇਲਟਸ ਦੀ ਜ਼ਰੂਰਤ ਹੈ, ਨਾ ਤੁਹਾਨੂੰ ਐਜੂਕੇਸ਼ਨ ਦੀ ਜ਼ਰੂਰਤ ਹੈ, ਨਾ ਤੁਹਾਨੂੰ ਵਰਕ ਐਕਸਪੀਰੀਅੰਸ ਦੀ ਜ਼ਰੂਰਤ ਹੈ।
ਬਾਹਰ ਜਾ ਕੇ ਫਿਰ ਕੰਮਕਾਰ ਦੀ ਸ਼ੋਰਿਟੀ, ਬਲਕਿ ਤੁਸੀਂ ਫਾਲੋ ਅਪ ਲੈਂਦੇ ਹੋ?
ਦੇਖੋ, ਚਾਹੇ ਅੱਜ ਦੀ ਗੱਲ ਹੋਏ ਚਾਹੇ ਪੁਰਾਣੀ ਗੱਲ ਹੋਏ, ਕੰਮ ਦੀ ਕਦੇ ਵੀ ਵੈਸਟਰਨ ਕੰਟਰੀਜ਼ ਦੇ ਵਿੱਚ ਕਮੀ ਨਹੀਂ ਰਹੀ ਹੈ।
ਹੁਣ ਤੁਸੀਂ ਜੇ ਅਸੀਂ ਹੁਣ ਅੱਜ ਚੰਡੀਗੜ੍ਹ ਦੇ ਵਿੱਚ ਬੈਠੇ ਹਾਂ, ਤੁਸੀਂ ਦੇਖਦੇ ਹੋ ਸਾਰੇ ਕੰਮ ਕੌਣ ਕਰਦਾ? ਯੂਪੀ ਬਿਹਾਰ ਤੋਂ ਆ ਕੇ ਲੋਕ ਕਰਦੇ ਨੇ। ਇੱਥੇ ਦੇ ਬੰਦੇ ਤਾਂ ਕਰਦੇ ਨਹੀਂ, ਕਿਉਂਕਿ ਇੱਥੇ ਲੋਕਾਂ ਕੋਲ ਪੈਸਾ ਹੈਗਾ। ਸੋ ਇਹ ਸਿਚੁਏਸ਼ਨ ਹੀ ਤੁਸੀਂ ਹਿਸਾਬ ਲਗਾਓ ਕਿ ਅੱਜ ਯੂਕੇ ਦੇ ਵਿੱਚ, USA ਦੇ ਵਿੱਚ, ਕੈਨੇਡਾ ਦੇ ਵਿੱਚ ਹੈ, ਉੱਥੇ ਲੋਕਾਂ ਕੋਲ ਪੈਸਾ ਤਾਂ ਹੈ ਲੇਕਿਨ ਕੰਮ ਕਰਨ ਵਾਲੇ ਬੰਦੇ ਨਹੀਂ।
ਵੀ ਉੱਥੇ ਸਾਨੂੰ ਭਈਆ ਵਾਂਗ ਟਰੀਟ ਕਰਦੇ ਆ।
ਬਿਲਕੁਲ ਬਿਲਕੁਲ, ਤੁਹਾਨੂੰ ਉਹ ਕੰਮ ਕਰਨੇ ਪੈਣਗੇ। ਦੇਖੋ, ਜਿਸ ਤਰ੍ਹਾਂ ਭਈਏ ਆ ਕੇ ਇੱਥੇ ਚੰਡੀਗੜ੍ਹ ਦੇ ਵਿੱਚ ਕੰਮ ਕਰਦੇ ਆ ਜਾਂ ਮੋਹਾਲੀ ਦੇ ਵਿੱਚ ਕੰਮ ਕਰਦੇ ਆ ਜਾਂ ਆਪਣੇ ਪੰਜਾਬ ਦੇ ਵਿੱਚ ਕੰਮ ਕਰਦੇ ਆ, ਓਬਵੀਅਸਲੀ ਇਸ ਚੀਜ਼ ਤੋਂ ਸਾਨੂੰ ਸ਼ਰਮ ਨਹੀਂ ਕਰਨੀ ਚਾਹੀਦੀ।
ਬਲਕਿ ਵਾਈਟ ਕਾਲਰ ਜੌਬਸ ਦਾ ਤੁਸੀਂ ਦਿਲ ਚੋਂ, ਦਿਮਾਗ ਚੋਂ ਇਹ ਕੱਢ ਦਿਓ।
ਦਿਮਾਗ ਚੋਂ ਬਿਲਕੁਲ ਕੱਢ ਕੇ ਜਾ। ਹਾਂ, ਵਾਈਟ ਕਾਲਰ ਜੋਬ ਤੁਹਾਨੂੰ ਤਾਂ ਮਿਲੇਗੀ, ਜਿਸ ਤਰ੍ਹਾਂ ਮੈਂ ਦੱਸਿਆ, ਤੁਸੀਂ ਗ੍ਰੈਜੂਏਸ਼ਨ ਕਰਕੇ ਤੁਸੀਂ ਗਏ ਜਾਂ ਪਲੱਸ 2 ਕਰਕੇ ਤੁਸੀਂ ਐਸਾ ਕੋਰਸ ਲੈ ਲਿਆ, ਜਿਸ ਤਰ੍ਹਾਂ IT the course ਲੈ ਲਿਆ ਜਾਂ ਮੈਨੇਜਮੈਂਟ ਦਾ ਕੋਈ ਕੋਰਸ ਲੈ ਲਿਆ, ਉਹਦੇ ਵਿੱਚ ਜੇ ਤੁਸੀਂ ਪੈਰ ਜਮਾ ਲਓ। ਲੇਕਿਨ ਉਹ ਵੀ ਇਹ ਨਹੀਂ ਕਿ ਤੁਹਾਨੂੰ ਜਾਂਦੇ ਹੀ ਐਸੀ ਜੋਬ ਲੱਗ ਜਾਏ, ਤੁਹਾਨੂੰ ਉਸ ਕੰਟਰੀ ਦਾ ਐਕਸਪੀਰੀਅੰਸ ਚਾਹੀਦਾ ਹੋਏਗਾ। ਉਸ ਤੋਂ ਬਾਅਦ ਤੁਸੀਂ ਆਪਣੇ ਸੋਚ ਸਕਦੇ ਹੋ ਕਿ ਤੁਹਾਨੂੰ ਵਾਈਟ ਕਾਲਰ ਜੋਬ ਮਿਲੇ। ਈਵਨ ਕਿ ਉੱਥੇ ਅਗਰ ਕੈਨੇਡੀਅਨ ਵੀ ਹੈ ਕੋਈ ਜਾਂ ਯੂਕੇ ਦਾ ਬੱਚਾ ਵੀ ਹੈ, ਉਹ ਵੀ 2-3 ਸਾਲ ਪਹਿਲੇ ਰਗੜਾ ਖਾਂਦਾ, ਧੱਕੇ ਖਾਂਦਾ, ਇਹ ਵਾਲੇ ਸਾਰੇ ਕੰਮ ਕਰਦਾ, ਫਿਰ ਉਸ ਤੋਂ ਬਾਅਦ ਉਹਨੂੰ ਕਿਤੇ ਵਾਈਟ ਕਾਲਰ ਜੋਬ ਮਿਲਦੀ ਹੈ।
ਬਿਲਕੁਲ, ਅਨਡਾਊਟਡਲੀ। ਅੱਛਾ, ਫਿਰ ਕੰਮ ਦੀ ਸ਼ੋਰਿਟੀ ਹੁੰਦੀ ਹੈ ਜਾਂ ਨਹੀਂ, ਜਾਂ ਸਿਰਫ ਵੀਜ਼ਾ ਲਗਵਾਉਣ ਤੱਕ ਹੀ ਤੁਸੀਂ ਸੀਮਿਤ ਰਹਿੰਦੇ ਹੋ?
ਦੇਖੋ, ਸਾਡਾ ਕੰਮ ਸਿਰਫ, ਕਿਉਂਕਿ ਵਿਜ਼ਟਰ ਵੀਜ਼ਾ ਦੇ ਵਿੱਚ ਐਜ਼ ਸੱਚ ਕੁਝ ਨਹੀਂ ਹੁੰਦਾ ਕਿ ਤੁਹਾਨੂੰ ਵਰਕ ਵੀ ਦਿੱਤਾ ਜਾਏਗਾ, ਲੇਕਿਨ ਆਪਣੇ ਐਕਸਪੀਰੀਅੰਸ ਤੋਂ ਅਸੀਂ ਇਹ ਗੱਲ ਕਹਿ ਸਕਦੇ ਹਾਂ, ਜਾਂ ਫਿਰ ਪੰਜਾਬ ਦੀ ਬਹੁਤ ਜਨਤਾ ਵਿਜ਼ਟਰ ਵੀਜ਼ਾ ਤੇ ਗਈ ਹੈ, ਕਿ ਕੰਮ ਦੀ ਕੋਈ ਕਮੀ ਨਹੀਂ ਹੈਗੀ। ਬਸ ਤੁਸੀਂ ਲੋਕੇਸ਼ਨ ਬੇਸਡ ਜਿਹੜਾ, ਜਿਸ ਤਰ੍ਹਾਂ ਸਟੂਡੈਂਟ ਦਾ ਉਹਦਾ ਲੋਕੇਸ਼ਨ ਉਹਦੇ ਲਈ ਉਸੀ ਲੋਕੇਸ਼ਨ ਤੇ ਉਹਨੇ ਕਰਨਾ, ਕਿਉਂਕਿ ਉਹਦਾ ਕਾਲਜ ਉੱਥੇ ਹੀ ਹੈ, ਉਸੀ ਲੋਕੇਸ਼ਨ ਦੇ ਵਿੱਚ ਜੌਬ ਕਰ ਸਕਦਾ। ਔਰ ਉਸ ਲੋਕੇਸ਼ਨ ਦੇ ਵਿੱਚ, ਜਿਸ ਤਰ੍ਹਾਂ ਅਸੀਂ ਬਰੈਂਪਟਨ ਦੀ ਗੱਲ ਕਰੀਏ, ਹੁਣ ਹਜ਼ਾਰੋਂ ਲੱਖੋਂ ਸਟੂਡੈਂਟ ਉੱਥੇ ਬੈਠਾ, ਤਾਂ ਓਬਵੀਅਸਲੀ ਉਸ ਤਰ੍ਹਾਂ ਦੀ ਜੌਬ ਉਹਨੂੰ ਨਹੀਂ ਮਿਲ ਸਕਦੀ। ਲੇਕਿਨ ਇੱਕ ਵਿਜ਼ਟਰ ਵੀਜ਼ਾ ਵਾਲੇ ਕੋਲੇ ਆਪਸ਼ਨ ਹੁੰਦੀ ਹੈ, ਉਹ ਕਿਤੇ ਵੀ ਪੂਰੇ ਕੈਨੇਡਾ ਦੇ ਵਿੱਚ ਕਿਤੇ ਵੀ ਜਾ ਸਕਦਾ, ਜਾਂ ਯੂਕੇ ਗਿਆ ਤਾਂ ਪੂਰੇ ਯੂਕੇ ਦੇ ਵਿੱਚ ਕਿਤੇ ਵੀ ਜਾ ਸਕਦਾ। ਸੋ ਇਹ ਚੀਜ਼ ਹੁਣ ਪੂਰੇ ਕੰਟਰੀ ਦੇ ਵਿੱਚ ਤਾਂ ਓਬਵੀਅਸਲੀ ਲੇਬਰ ਦੀ ਸ਼ਾਰਟੇਜ ਹੈਗੀ ਹੈ ਨਾ, ਇਹ ਤਾਂ ਫੈਕਟ ਹੈ। ਸੋ ਇਸ ਕਰਕੇ ਉਹਨਾਂ ਨੂੰ ਜੌਬਸ ਈਜ਼ੀਲੀ ਮਿਲ ਜਾਂਦੀ ਹੈ।
ਜੀ, ਅੱਛਾ, ਮੇਰਾ ਇੱਕ ਹੋਰ ਕੰਸਰਨ ਸੀ, ਜਦੋਂ ਜੋ ਸਟੱਡੀ ਵੀਜ਼ਾ ਤੇ ਵਿਜ਼ਟਰ ਵੀਜ਼ਾ ਨੂੰ ਆਪਾਂ ਕੰਪੇਅਰ ਕਰਦੇ ਹਾਂ ਤੇ ਉੱਥੇ ਇੱਕ ਪਾਰਟਿਕੂਲਰ ਏਜ ਗਰੁੱਪ ਸਾਡੇ ਕੋਲ ਹੁੰਦਾ, ਇੱਥੇ ਕਿਸ ਏਜ ਗਰੁੱਪ ਦੇ ਬੰਦੇ ਤੁਹਾਡੇ ਕੋਲ ਜ਼ਿਆਦਾ ਆਉਂਦੇ ਨੇ?
ਦੇਖੋ, ਇਹਦੇ ਵਿੱਚ ਜਿਹੜੇ ਹੁਣ ਉਹੀ ਗੱਲ ਅਸੀਂ ਕਰ ਰਹੇ ਸੀ, ਜਿਹਦਾ ਇੱਥੇ ਕੁਝ ਨਹੀਂ ਬਣਦਾ ਉਹ ਟਰਾਈ ਕਰਦਾ। ਹੁਣ ਪਹਿਲੀ ਗੱਲ, ਸਟੂਡੈਂਟ ਜੇ ਕਰੇਗਾ ਜਿਸ ਕੋਲ ਆਈਲਟਸ ਨਹੀਂ ਕਲੀਅਰ ਹੋ ਰਹੀ ਜਾਂ ਫਿਰ ਜਿਸ ਕੋਲ ਪੈਸਾ ਨਹੀਂ ਹੈਗਾ, ਮਾਂ-ਬਾਪ ਕੋਲ ਪੈਸਾ ਨਹੀਂ ਹੈ, ਹੁਣ ਆਪਸ਼ਨ ਤਾਂ ਉਹਨੂੰ ਬੱਚਾ ਬਾਹਰ ਭੇਜਣਾ, ਇੱਥੇ ਸਟੱਡੀ ਨਹੀਂ ਕਰ ਰਿਹਾ ਉਹ।
ਹੂੰ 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 ਜੀ।
ਜਾਂ ਫਿਰ ਜਿਹੜੇ ਬੰਦੇ ਹੁਣ ਇੱਥੇ ਸਟਰਗਲ ਕਰ ਲਿਆ, 30 ਸਾਲ ਦੇ ਹੋ ਗਏ, 35 ਸਾਲ ਦੇ ਹੋ ਗਏ, ਜਾਂ ਈਵਨ ਕਈ ਬੰਦੇ 27 28 ਦੇ ਵਿੱਚ ਵੀ ਥੱਕ ਜਾਂਦੇ ਆ, ਇੱਥੇ ਨਹੀਂ ਬਣਦੀ ਗੱਲ, ਫਿਰ ਉਹ ਬੰਦੇ ਬੇਸਿਕਲੀ ਇਸ ਚੀਜ਼ ਲਈ ਟਰਾਈ ਕਰਦੇ।
ਇੱਕ ਖਾਸ ਕਿਸਮ ਦੀ ਉਮਰ ਜਿਹੜੀ ਹੈ ਨਾ, ਖਾਸ ਚੀਜ਼ਾਂ ਲਈ ਮੁਕੱਰਰ ਹੁੰਦੀ ਹੈ। ਜਿਵੇਂ ਕਹਿੰਦੇ ਵੀ ਤੁਸੀਂ 30 ਸਾਲ ਤੱਕ ਜਿਹੜਾ ਉਹ ਪੜ੍ਹਾਈ ਮੁਕੰਮਲ ਕਰ ਲਓ, 35 ਤੱਕ ਵਿਆਹ ਕਰ ਲਓ, 40 ਤੱਕ ਘਰ ਬਣਾ ਲਓ, ਵੀ ਜੇ ਨਾ ਬਣਿਆ ਉਸ ਤੋਂ ਬਾਅਦ ਫਿਰ ਔਖਾ।
ਫਿਰ ਹਾਂ, ਸ਼ਾਇਦ ਇਸੀ ਫਿਲਾਸਫੀ ਨੂੰ ਲੈ ਕੇ ਲੋਕ ਚੱਲਦੇ ਆ। ਬਲਕਿ ਮੈਂ ਤਾਂ ਕਹੂੰਗਾ ਕਿ ਅਗਰ ਸਟਰਗਲ ਕਰਕੇ ਇੰਡੀਆ ਦੇ ਵਿੱਚ ਤੁਸੀਂ ਸੈਟਲ ਹੋ ਸਕਦੇ ਹੋ ਤਾਂ ਆਪਣਾ ਸਟਰਗਲ ਜਾਰੀ ਰੱਖੋ, ਲੇਕਿਨ ਜੇ ਤੁਸੀਂ ਹੌਸਲਾ ਖੋ ਗਏ ਤਾਂ ਇਹ ਇੱਕ ਆਪਸ਼ਨ ਮੈਨੂੰ ਨਜ਼ਰ ਆਉਂਦਾ।
ਅੱਛਾ, 20 ਸਾਲ ਤੋਂ ਇੱਕ ਲੰਬਾ ਅਰਸਾ ਹੈ ਨਾ, ਤੁਸੀਂ ਏਸੀ ਫੀਲਡ ਨੂੰ ਦੇ ਦਿੱਤਾ ਹੈ ਨਾ, ਤੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਹੀ ਅਬਜ਼ਰਵ ਕੀਤਾ ਕਿ ਕਿਸ ਤਰ੍ਹਾਂ ਦੀਆਂ ਚੇਂਜਸ ਆਈਆਂ ਨੇ ਲੋਕਾਂ ਦੇ ਕੰਸਰਨ ਵਿੱਚ ਕੀ ਫਰਕ ਪਿਆ ਹੈ ਨਾ, ਵਿਜ਼ਿਟਰ ਵੀਜ਼ਾ ਨੂੰ ਅਪਲਾਈ ਕਰਨ ਤੋਂ ਲੈ ਕੇ ਉੱਥੇ ਜਾਣ ਤੱਕ ਕੀ ਕੁਝ ਚੇਂਜਸ, what you observe?
ਮੈਂ ਤੁਹਾਨੂੰ ਦੱਸਦਾ, ਦੇਖੋ, ਚੇਂਜ 1% ਵੀ ਕੋਈ ਚੇਂਜ ਨਹੀਂ ਆਇਆ, 1% ਵੀ ਚੇਂਜ ਨਹੀਂ। ਅੱਜ ਤੋਂ ਵੀ ਹਾਂ, ਮੈਂ ਦੱਸਦਾ ਤੁਹਾਨੂੰ, 20 ਸਾਲ ਪਹਿਲੇ ਵੀ ਲੋਕਾਂ 'ਚ ਇਹੀ ਕਰੇਜ਼ ਸੀਗਾ, 20 ਸਾਲ ਬਾਅਦ ਵੀ, ਅੱਜ ਵੀ ਇਹੀ ਕਰੇਜ਼ ਹੈਗਾ।
ਪਿਛਲੇ 20 ਸਾਲਾਂ ਤੋਂ ਬਿਲਕੁਲ ਇਕੁਅਲ।
ਲੇਕਿਨ ਜਦੋਂ ਵੀਜ਼ਾਸ ਖੁੱਲ੍ਹੇ ਮਿਲਣੇ ਸ਼ੁਰੂ ਹੋ ਜਾਂਦੇ, ਹੁਣ 2008 ਦੇ ਵਿੱਚ USA ਦੇ ਵੀਜ਼ਾਸ ਬਹੁਤ ਧੜੱਲੇ ਨਾਲ ਮਿਲਦੇ ਸੀਗੇ, ਤਦੋਂ ਲੋਕਾਂ ਨੂੰ USA ਪਸੰਦ ਨਹੀਂ ਆਉਂਦਾ ਸੀਗਾ ਕਿ USA ਅਸੀਂ ਕਿਉਂ ਜਾਣਾ ਬਈ ਉੱਥੇ ਤਾਂ ਵੀਜ਼ੇ ਮਿਲ ਰਹੇ।
ਹੂੰ
ਹੁਣ ਅੱਜ ਦੇ ਸਮੇਂ ਦੇ ਵਿੱਚ ਅਗਰ ਕੈਨੇਡਾ ਧੜੱਲੇ ਨਾਲ ਵੀਜ਼ਾ ਦੇ ਰਿਹਾ ਤਾਂ ਉਹਨਾਂ ਨੂੰ ਕੈਨੇਡਾ ਦੇ ਵਿੱਚ ਨੁਕਸ ਨਜ਼ਰ ਆਉਂਦਾ ਕਿ ਉੱਥੇ ਕੰਮ ਨਹੀਂ ਹੈ।
ਹੂੰ
ਸਿਰਫ ਇਹੀ ਫਰਕ ਨਜ਼ਰ ਆਇਆ। ਅੱਜ ਕੈਨੇਡਾ ਸਖਤੀ ਕਰਦੇ ਤਾਂ ਲੋਕ ਉਹਦੇ ਪਿੱਛੇ ਕਰੇਜ਼ੀ ਹੋਣਗੇ, 25 25 30 30 ਲੱਖ ਲੈ ਕੇ ਫਿਰਨਗੇ ਵੀ ਸਾਨੂੰ ਕਿਸੇ ਤਰ੍ਹਾਂ ਭੇਜ ਦਿਓ।
ਜੀ।
ਕਰੇਜ਼ ਉਸ ਟਾਈਮ ਵੀ ਉਹੀ ਸੀਗਾ, ਕਰੇਜ਼ ਅੱਜ ਵੀ ਬਰਕਰਾਰ ਹੈ, ਸਿਰਫ ਲੋਕਾਂ ਦੀ ਥਿੰਕਿੰਗ ਦੇ ਵਿੱਚ ਚੇਂਜਸ ਆ ਗਈ। ਔਰ ਜੇ ਅਸੀਂ ਕਹੀਏ ਕਿ ਇੱਕ ਸਟੱਡੀ ਵੀਜ਼ਾ ਨਾਲ ਜੁੜ ਗਿਆ, ਕਿ ਇੱਕ ਆਪਸ਼ਨ ਜੁੜ ਗਿਆ, ਉਹ ਚੀਜ਼ ਹੈਗੀ ਹੈ।
ਹੂੰ ਜੀ।
ਦਰਵਾਜ਼ੇ ਜ਼ਿਆਦਾ ਖੁੱਲ੍ਹ ਗਏ। ਉਸ ਟਾਈਮ ਦਰਵਾਜ਼ੇ ਸ਼ਾਇਦ ਘੱਟ ਖੁੱਲ੍ਹੇ ਸੀ ਜਾਂ ਫਿਰ ਅਵੇਅਰਨੈਸ ਨਹੀਂ ਸੀ, ਸ਼ਾਇਦ ਅਵੇਅਰਨੈਸ ਨਹੀਂ ਸੀ।
ਹੁਣ ਸਾਡੇ ਕੋਲ ਆਪਸ਼ਨ ਜ਼ਿਆਦਾ ਆ ਗਈਆਂ।
ਸਟੱਡੀ ਵੀਜ਼ਾ ਤਾਂ ਉਸ ਸਮੇਂ ਵੀ ਸੀਗਾ, ਲੇਕਿਨ ਉਹਨਾਂ ਅਵੇਅਰਨੈਸ ਸੀ। ਚੰਡੀਗੜ੍ਹ ਦੇ ਬੱਚੇ ਬਹੁਤ ਜਾਂਦੇ ਸੀ। ਹੁਣ ਮੇਰੇ ਨਾਲ ਦੇ ਜਿੰਨੇ ਵੀ ਬੈਚਮੇਟ ਸੀ, ਸਾਰੇ ਆਸਟ੍ਰੇਲੀਆ ਗਏ, ਕਿਉਂਕਿ ਇੱਥੇ ਨੌਲੇਜ ਸੀ ਲੋਕਾਂ ਨੂੰ ਅੱਜ ਤੋਂ 20 25 ਸਾਲ ਪਹਿਲੇ ਵੀ ਉਹ, ਲੇਕਿਨ ਅੱਜ ਉਹ ਨੌਲੇਜ ਸਭ ਕੋਲ ਹੈ।
ਹੂੰ
ਪੇਂਡੂ ਬੱਚੇ ਕੋਲ ਵੀ ਇਹ ਨੌਲੇਜ ਹੈ ਕਿ ਮੈਂ ਕਿਸ ਤਰ੍ਹਾਂ ਆਪਣੇ ਡਾਕੂਮੈਂਟਸ ਪੂਰੇ ਕਰਕੇ ਜਾ ਸਕਦਾ। ਇਹ ਜ਼ਰੂਰ ਫਰਕ ਆਇਆ
ਜਿਵੇਂ ਤੁਸੀਂ ਹੁਣੇ ਗੱਲ ਕਹੀ ਨਾ ਵੀ ਉੱਥੇ ਕੰਮ ਦੀ ਕਮੀ ਬਿਲਕੁਲ ਨਹੀਂ ਹੈ, ਕੰਮ ਦੀ ਕਮੀ ਬਿਲਕੁਲ ਨਹੀਂ ਹੈ, ਤੇ ਇਸ ਦੇ ਨਾਲ ਨਾਲ what is the quality of the life?
ਜੀ।
ਉੱਥੇ ਲਾਈਫ ਦਾ ਸਟੈਂਡਰਡ ਤੇ ਕੁਆਲਿਟੀ ਕੀ ਹੈ? ਲੇਬਰ ਕਲਾਸ ਹੀ ਰਹਿੰਦਾ ਜਾਂ ਫਿਰ ਉਹ ਕੁਝ ਸੁਧਾਰ ਕਰ ਲੈਂਦੇ ਆ?
ਦੇਖੋ, ਉਹ ਨਹੀਂ ਨਹੀਂ, ਦੇਖੋ, ਮੈਂ ਵੀ ਕਾਫੀ ਜਗ੍ਹਾ ਘੁੰਮਿਆ, ਵੈਸਟਰਨ ਕੰਟਰੀਜ਼ ਵੀ ਬਹੁਤ ਦੌਰੇ ਕੀਤੇ, ਚਾਹੇ ਕੈਨੇਡਾ ਹੋਏ, ਯੂਕੇ ਹੋਏ, ਯੂਰਪ ਹੋਏ। ਲਾਈਫ ਦੀ ਕੁਆਲਿਟੀ ਦੇ ਵਿੱਚ ਤਾਂ ਦੇਖੋ ਫਰਕ ਹੈ, ਇਸ 'ਤੇ ਤਾਂ ਸਾਨੂੰ ਮੰਨਣਾ ਪਏਗਾ, ਚਾਹੇ ਉਹ ਟਰਾਂਸਪੋਰਟੇਸ਼ਨ ਨੂੰ ਲੈ ਕੇ ਹੋਏ, ਚਾਹੇ ਹਾਊਸਿੰਗ ਨੂੰ ਲੈ ਕੇ ਹੋਏ, ਚਾਹੇ ਟਾਊਨ ਪਲੈਨਿੰਗ ਨੂੰ ਲੈ ਕੇ ਹੋਏ, ਹਰ ਚੀਜ਼ ਦੇ ਵਿੱਚ ਹੈਪੀਨੈਸ ਇੰਡੈਕਸ, ਹਾਂ, ਇਹ ਤਾਂ ਸਾਨੂੰ ਮੰਨਣਾ ਪਏਗਾ ਕਿ ਹਾਂ, ਬਿਲਕੁਲ।
ਇੰਡੀਆ ਨਾਲੋਂ ਬੈਟਰ ਹੈ। ਹੈਪੀਨੈਸ ਇੰਡੈਕਸ ਇੱਧਰ ਨਾਲੋਂ ਜ਼ਿਆਦਾ?
ਅਗਰ ਤੁਸੀਂ ਨੈਟ ਤੇ ਸਰਚ ਕਰੋ, ਇਹ ਚੀਜ਼ਾਂ ਤਾਂ ਸਾਰੀ ਡਾਕੂਮੈਂਟਡ ਹੈਗੀ ਹੈ। ਹੈਪੀਨੈਸ ਇੰਡੈਕਸ ਯੂਰਪ ਦਾ, ਕੈਨੇਡਾ ਦਾ, USA ਦਾ ਬੈਟਰ ਹੈਗਾ। ਉਹਨਾਂ ਦੀ ਆਪਣੀ ਸੈਟਸ ਆਫ ਪ੍ਰੋਬਲਮਸ ਹੈਗੀਆਂ, ਲੇਕਿਨ ਡੈਫੀਨਿਟਲੀ ਬੈਟਰ ਆ, ਔਰ ਇਹੀ ਚੀਜ਼ ਮੈਨੂੰ ਲੱਗਦਾ ਕਿ ਅਟਰੈਕਟ ਕਰਦੀ ਹੈ ਸਭ ਨੂੰ ਬਾਹਰ ਜਾਣ ਲਈ।
ਅੱਛਾ, ਜਾਣ ਤੋਂ ਪਹਿਲਾਂ ਜਿਹੜੇ ਸਾਡੇ ਲੋਕ ਹੈ ਉਹ ਕਿੰਨੇ ਕੁ ਕੰਸਰਨਡ ਹੁੰਦੇ ਆ ਚੀਜ਼ਾਂ ਨੂੰ ਲੈ ਕੇ? ਜਿਵੇਂ ਚਲੋ ਆਪਾਂ ਮੰਨਦੇ ਹਾਂ ਵੀ ਉੱਥੇ ਕੰਮ ਦੀ ਕਮੀ ਹੈ ਜਾਂ ਅਸੀਂ ਕਹਿੰਦੇ ਹਾਂ ਵੀ ਡਿਪਰੈਸ਼ਨ ਦਾ ਦੌਰ ਚੱਲ ਰਿਹਾ ਹੈ, ਰਿਸੈਸ਼ਨ ਦਾ ਦੌਰ ਚੱਲ ਰਿਹਾ ਹੈ, ਕੁਝ ਏਰੀਆਜ਼ ਵਿੱਚ ਉੱਥੇ ਅੱਗਾਂ ਲੱਗ ਗਈਆਂ, ਮਤਲਬ ਕੀ ਉਹ ਜੀਓਗ੍ਰਾਫੀਕਲ ਏਰੀਆ ਦੀ ਥੋੜ੍ਹੀ ਬਹੁਤੀ ਸਟੱਡੀ ਕਰਦੇ ਆ ਕਿ ਐਵੇਂ ਫਿਰ ਵੀ ਜਾਣਾ ਤਾਂ ਸਾਨੂੰ ਕਿਤੇ ਮਰਜ਼ੀ ਭੇਜ ਦਿਓ?
ਜੀ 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 ਜੀ। ਨਹੀਂ, ਹੁਣ ਥੋੜ੍ਹਾ ਜਦ ਤੋਂ ਸੋਸ਼ਲ ਮੀਡੀਆ ਦੇ ਵਿੱਚ ਇਹ ਚੀਜ਼ਾਂ ਚੱਲ ਰਹੀਆਂ ਤਾਂ ਲੋਕਾਂ ਨੇ ਕਿਤੇ ਨਾ ਕਿਤੇ ਮਾਈਂਡ ਆਪਣਾ ਪ੍ਰਿਪੇਅਰ ਹੋ ਕੇ ਜਾਂਦੇ, ਜਿਹੜੇ ਕਿ ਜੋ ਕਿ ਬਹੁਤ ਅੱਛੀ ਗੱਲ ਹੈ, ਔਰ ਰਿਸਰਚ ਕਰਕੇ ਜਾਂਦੇ ਆ, ਔਰ ਆਪਣੇ ਅਗਰ ਉੱਥੇ ਕੋਈ ਰਹਿੰਦਾ ਹੈ ਤਾਂ ਉਹਦੇ ਨਾਲ ਗੱਲ ਕਰਕੇ ਜਾਂਦੇ ਕਿ ਸਾਨੂੰ ਜੌਬਸ ਕਦੋਂ ਮਿਲ ਸਕਦੀ ਹੈ। ਔਰ ਵਿਜ਼ਟਰ ਵੀਜ਼ਾ ਦਾ ਸਭ ਤੋਂ ਅੱਛਾ ਇੱਕ ਜਿਹੜਾ ਮੈਂ ਹੋਰ ਫਾਇਦਾ ਦੱਸਣਾ ਚਾਹੁੰਦਾ, ਇਹ ਲੰਬੇ ਸਮੇਂ ਲਈ ਮਿਲਦਾ, ਖਾਸ ਕਰ ਜੇ ਕੈਨੇਡਾ ਦੀ ਅਸੀਂ ਗੱਲ ਕਰੀਏ, 10 ਸਾਲ ਦਾ ਮਿਲਦਾ। ਤਾਂ ਅੱਜ ਜਿਸ ਤਰ੍ਹਾਂ ਰਿਸੈਸ਼ਨ ਚੱਲ ਰਿਹਾ, ਸੋ ਅਸੀਂ ਲੋਕਾਂ ਨੂੰ ਬਹੁਤ ਇਹ ਵੀ ਕਹਿੰਦੇ ਕਿ ਤੁਸੀਂ ਅੱਜ ਚਲੋ ਕੈਨੇਡਾ ਵੀਜ਼ਾ ਦੇ ਰਿਹਾ, ਕੱਲ੍ਹ ਨੂੰ ਸਰਕਾਰ ਚੇਂਜ ਹੋ ਗਈ, ਕੁਛ ਨਹੀਂ ਕਹਿ ਸਕਦੇ। ਹੁਣ ਤੁਹਾਨੂੰ 10 ਸਾਲ ਦਾ ਵੀਜ਼ਾ ਮਿਲ ਰਿਹਾ, ਹੁਣ ਰਿਸੈਸ਼ਨ 10 ਸਾਲ ਦਾ ਚੱਲੇਗਾ ਨਹੀਂ। ਮੰਨ ਲਓ 2 ਸਾਲ ਚੱਲਿਆ, 3 ਸਾਲ ਚੱਲਿਆ, 6 ਮਹੀਨੇ ਚੱਲਿਆ, ਤੁਸੀਂ ਉਸ ਤੋਂ ਬਾਅਦ ਵੀ ਆਪਣਾ ਟ੍ਰਿਪ ਪਲਾਨ ਕਰ ਸਕਦੇ ਹੋ। ਸੋ ਇਹ ਮੈਨੂੰ ਲੱਗਦਾ ਇੱਕ ਵੱਡਾ ਐਡਵਾਂਟੇਜ ਹੈ।
ਲੋਕੀ ਵਿਜ਼ਟਰ ਵੀਜ਼ਾ ਤੋਂ ਇਲਾਵਾ ਸਟੱਡੀ ਵੀਜ਼ਾ ਔਰ ਪੀਆਰ ਨੂੰ ਜਿਹੜੇ ਨੇ ਉਹ ਜ਼ਿਆਦਾ ਕਿਉਂ ਉਸ ਵੱਲ ਝੁਕਾਅ ਰੱਖਦੇ ਨੇ?
ਜੀ।
ਕੀ ਵਿਜ਼ਟਰ ਵੀਜ਼ਾ ਦੇ ਵਿੱਚ ਕੁਝ ਕੰਡੀਸ਼ਨਸ ਹੁੰਦੀਆਂ ਨੇ ਵੀ ਇੰਨੇ ਟਾਈਮ ਬਾਅਦ ਤੁਹਾਨੂੰ ਵਾਪਸ ਆਉਣਾ ਪਊਗਾ, ਦਿਸ ਦੈਟ, ਕੁਝ ਇਸ ਤਰ੍ਹਾਂ ਦੀ ਕੰਡੀਸ਼ਨਸ ਨੇ, ਉਹ ਜੋ ਨੇ ਉਹ ਕਲੀਅਰ ਕਰੋ।
ਹਾਂ, ਵਿਜ਼ਿਟਰ, ਜੀ ਬਿਲਕੁਲ, ਵਿਜ਼ਿਟਰ ਵੀਜ਼ਾ ਦੇ ਵਿੱਚ ਕੰਡੀਸ਼ਨਸ ਹੁੰਦੀਆਂ, ਤੁਸੀਂ 6 ਮਹੀਨੇ ਦਾ ਹੀ ਸਟੇ ਲੈ ਸਕਦੇ ਹੋ, ਲੇਕਿਨ ਉਹਦੇ ਲਈ ਤੁਹਾਡੇ ਕੋਲ ਕਾਫੀ ਟੈਕਨੀਕਸ ਹੈਗੀਆਂ। ਜੇ ਤੁਸੀਂ ਲਾਇਰ ਨਾਲ ਕੰਸਰਨ ਕਰੋ ਜਾਂ ਸਾਡੇ ਕੋਲ ਵੀ ਐਸੀ ਹੈ ਕਿ ਤੁਸੀਂ ਲੀਗਲੀ ਤੌਰ ਤੇ ਵੀ ਉੱਥੇ ਆਪਣਾ ਸਟੇ ਉੱਥੇ ਜਾਰੀ ਰੱਖ ਸਕਦੇ ਹੋ ਬਹੁਤ ਲੰਬੇ ਸਮੇਂ ਤੱਕ। ਔਰ ਕੁਝ ਸਮੇਂ ਦਾ, ਅੱਜ ਤਾਂ ਸਮਾਂ ਐਸਾ ਚੱਲ ਰਿਹਾ ਕਿ ਇੱਕ ਇੱਕ ਸਾਲ ਦੇ ਵਿੱਚ ਲੋਕਾਂ ਦੀ PR ਵੀ ਹੋ ਰਹੀ ਵਿਜ਼ਿਟਰ ਵੀਜ਼ਾ ਤੇ ਜਾ ਕੇ।
ਮੈਂ ਇਹੀ ਪੁੱਛਣਾ ਚਾਹ ਰਹੀ ਸੀ ਵੀ ਵਿਜ਼ਟਰ ਵੀਜ਼ਾ ਤੋਂ ਜਦੋਂ ਕਨਵਰਜਨਸ ਹੁੰਦੀਆਂ ਨੇ towards the PR or anything else ਨਾ, ਜੋ ਪਰਮਾਨੈਂਟਲੀ ਉੱਥੇ ਰੈਜ਼ੀਡੈਂਟ ਬਣਨ ਵਾਸਤੇ, ਸੋ ਉਹ ਕਿੰਨਾ ਕੁ ਉਹਦੇ ਚਾਂਸਸ ਜਿਹੜੇ ਨੇ ਉਹ ਜ਼ਿਆਦਾ, ਜਾਂ ਪ੍ਰੋਫਾਈਲ ਜਾਂ ਜਿਹੜੀ ਫਾਈਲ ਹੈ ਉਹ ਤੁਹਾਡੀ ਕਿੰਨੀ ਸਟਰੋਂਗ ਹੋਣੀ ਚਾਹੀਦੀ?
ਜੀ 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 100% ਨਹੀਂ, 100% ਚਾਂਸ ਹੈ, 100% ਉਹਦੀ PR ਹੋਣੀ ਹੀ ਹੋਣੀ। ਅੱਜ ਤੱਕ ਅਸੀਂ ਐਸਾ ਕੋਈ ਕੇਸ ਦੇਖਿਆ ਨਹੀਂ ਕਿ ਬੰਦਾ ਵਿਜ਼ਿਟਰ ਵੀਜ਼ਾ ਤੇ ਗਿਆ, ਉੱਥੇ ਸਟੇ ਲੌਂਗ ਕੀਤਾ ਔਰ ਉਹਨੂੰ ਵਾਪਸ ਆਉਣਾ ਪੈ ਗਿਆ ਹੋਏ ਜਾਂ ਫਿਰ PR ਨਾ ਹੋਈ ਹੈ। PR ਉਹਨੂੰ ਮਿਲਦੀ ਮਿਲਦੀ ਹੈ।
ਜੀ, ਰਿਵਰਸ ਮਾਈਗ੍ਰੇਸ਼ਨ ਦਾ ਕਨਸੈਪਟ ਪੰਜਾਬ ਵਿੱਚ ਅੱਜਕੱਲ੍ਹ ਬਹੁਤ ਜ਼ਿਆਦਾ ਚੱਲ ਰਿਹਾ ਹੈ ਤੇ ਮੈਂ ਉਹੀ ਗੱਲ ਕਰਨਾ ਚਾਹ ਰਹੀ ਹਾਂ ਵੀ ਜਿਹੜਾ ਇੱਕ ਵਾਰ ਚਲੇ ਗਿਆ, ਪਹਿਲਾਂ ਤਾਂ ਇੱਥੋਂ ਵੇਚ ਵੱਟ ਕੇ ਗਿਆ, ਫਿਰ ਉੱਥੇ ਜਾ ਕੇ ਉਹਨੇ ਸੈਟਲ ਕੀਤਾ, ਮਤਲਬ ਇੱਥੋਂ ਤੋਂ ਫਿਰ ਉੱਥੇ, ਉਸ ਤੋਂ ਬਾਅਦ ਵਾਪਸ, ਯਾਨੀ ਕਿ ਜਦੋਂ ਬੰਦਾ ਆਪਣੀ ਏਜ ਦੇ ਵਿੱਚ ਇੱਕ ਮੈਚੋਰਿਟੀ ਦਾ ਲੈਵਲ ਅਚੀਵ ਕਰ ਲੈਂਦਾ ਨਾ, ਜਾਂ ਜਦੋਂ ਉਹਦੀ ਏਜ ਹੋ ਜਾਂਦੀ ਹੈ, ਉਦੋਂ ਲੱਗਦਾ ਵੀ ਤਮਾਮ ਦੁਨੀਆ ਦੀ ਜਿਹੜੀ ਸ਼ੈਵਾਂ ਨੇ, ਤੈਵਾਂ ਨੇ, ਉਹ ਇੱਥੇ ਹੀ ਨੇ।
ਅੱਜ ਦੇ ਹਾਲਾਤ ਐਸੇ ਹੈ। ਜੀ ਜੀ ਕਿੰਨੇ ਕਿੰਨੇ ਆਏ, ਕਿੰਨੇ ਆਏ? ਹਾਂ ਹਾਂ ਜੀ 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 ਹੂੰ
ਮਤਲਬ ਫਿਰ ਉਹ ਦੁਬਾਰਾ ਦੁਬਾਰਾ ਹੇਆ ਨਹੀਂ ਕਰ ਸਕਦਾ, ਇੱਕਾ ਦੁੱਕਾ ਆ ਗਏ ਪਰ ਹੇਆ ਨਹੀਂ ਕਰ ਸਕਦਾ ਦੁਬਾਰਾ ਆਪਣੀ ਜ਼ਿੰਦਗੀ ਨੂੰ ਤੀਜੀ ਵਾਰ ਜ਼ੀਰੋ ਤੋਂ ਸਟਾਰਟ ਕਰਨ।
ਜੀ ਬਿਲਕੁਲ ਜੀ। ਦੇਖੋ, ਸੁਖੀ ਤਾਂ ਤੁਸੀਂ ਕਿਤੇ ਵੀ ਨਹੀਂ ਹੋ ਸਕਦੇ, ਨਾਨਕ ਦੁਖੀਆ ਸਭ ਸੰਸਾਰ। ਕਿਤੇ ਵੀ ਚੱਲ ਜਾਓ ਤੁਸੀਂ ਦੁਨੀਆ ਦੇ ਵਿੱਚ, ਕਿਤੇ ਵੀ ਚੱਲ ਜਾਓ, ਚਾਹੇ ਅਮਰੀਕਾ ਹੋਏ, ਚਾਹੇ ਇੰਡੀਆ ਹੋਏ, ਚਾਹੇ ਜੋ ਮਰਜ਼ੀ ਹੋਏ, ਦੁੱਖ ਤਾਂ ਨਾਲ ਤੁਹਾਡੇ, ਤੁਸੀਂ ਕਦੇ ਵੀ ਸੈਟੀਸਫਾਈਡ ਨਹੀਂ ਹੋਵੋਗੇ।
<laughs> ਇਹੀ ਟਾਈਟਲ ਦੇ ਦਈਏ।
ਜੇ ਜਿਸ ਦਿਨ ਬੰਦਾ ਸੈਟੀਸਫਾਈਡ ਹੋ ਗਿਆ, ਉਸ ਦਿਨ ਤਾਂ ਉਹ ਡੈਡ ਹੈ। ਉਹਦੇ ਮਾਈਂਡ ਦੇ ਵਿੱਚ ਕੋਈ ਨਾ ਕੋਈ ਟੈਨਸ਼ਨ। ਦੇਖੋ, ਉੱਥੇ ਆਪਣੀ, ਜਿਸ ਤਰ੍ਹਾਂ ਮੈਂ ਦੱਸਿਆ, ਆਪਣੀ ਸੈਟਸ ਆਫ ਪ੍ਰੋਬਲਮ ਹੈਗੀ ਹੈ, ਲੇਕਿਨ ਇੱਕ ਵਾਰ ਤੁਹਾਨੂੰ ਉਹ ਦੇਸ਼ ਐਸੇ ਮੁਕਾਮ ਤੇ ਲਿਆ ਕੇ ਖੜਾ ਕਰਦੇ ਜਿਹੜਾ ਕਿ ਇੱਥੇ ਬਹੁਤ ਹੀ ਅੱਛੀ ਇਨਕਮ ਵਾਲਾ ਬੰਦਾ ਉਸ ਮੁਕਾਮ ਤੇ ਆ ਕੇ ਖੜਾ ਹੁੰਦਾ ਬਹੁਤ ਸਟਰਗਲ ਤੋਂ ਬਾਅਦ, ਲੇਕਿਨ ਉੱਥੇ ਜਾਂਦੇ ਸਾਰ ਹੀ ਤੁਸੀਂ 6 ਮਹੀਨੇ ਦੇ ਵਿੱਚ ਵਿੱਚ ਐਸੀ ਜਗ੍ਹਾ ਤੇ ਸਟੈਂਡ ਹੋ ਜਾਂਦੇ ਜਿਹੜੇ ਕਿ ਤੁਸੀਂ ਇੰਡੀਆ ਦੇ ਵਿੱਚ ਸੋਚ ਵੀ ਨਹੀਂ ਸਕਦੇ। ਸੋ ਜੇ ਉਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖ ਕੇ ਤੁਸੀਂ ਚੱਲੋ ਤਾਂ ਮੈਨੂੰ ਲੱਗਦਾ ਲਾਈਫ ਬਹੁਤ ਅੱਛੀ ਹੋਏਗੀ। ਥੋੜ੍ਹਾ ਜਿਹਾ ਸਬਰ ਤਾਂ ਰੱਖਣਾ ਪੈਂਦਾ।
ਜੀ, ਚਲੋ ਵੀਜ਼ਾ ਐਂਡ ਆਲ ਤੋਂ ਇਲਾਵਾ ਆਪਾਂ ਆਫ the track ਥੋੜ੍ਹੀ ਜਿਹੀ ਗੱਲ ਕਰੀਏ।
ਜੀ ਜੀ ਜੀ
ਮਤਲਬ ਤੁਸੀਂ ਦੁਨੀਆ ਦੇ ਤਮਾਮ ਦੇਸ਼ਾਂ ਵਿੱਚ ਘੁੰਮੇ ਹੋ ਤੇ ਟੈਕਨੋਲੋਜੀ ਵਾਈਜ਼, এনवायरमेंਟ ਵਾਈਜ਼, ਖਾਣ ਪਾਣ, ਦਿਸ ਦੈਟ, ਬੜੀਆਂ ਸਾਰੀਆਂ ਪੋਜ਼ਿਟਿਵ ਨੈਗੇਟਿਵ ਚੀਜ਼ਾਂ ਤੁਸੀਂ ਦੇਖੀਆਂ ਹੋਣਗੀਆਂ।
ਜੀ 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 ਜੀ
ਪਰ ਕਈ ਵਾਰੀ ਆਪਾਂ ਟੈਕਨੋਲੋਜੀ ਦੇਖ ਕੇ ਕਹਿੰਦੇ ਹਾਂ ਵੀ ਯਾਰ ਸਾਡੇ ਵੀ ਇਸ ਤਰ੍ਹਾਂ ਦੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ ਸੀ।
ਹਾਂ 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 ਜੀ ਜੀ ਜੀ
ਮਤਲਬ ਐਸੀ ਇੰਡੀਆ ਦੇ ਵਿੱਚ ਕੀ ਖਿੱਚ ਸੀ ਜਿਹੜੀ ਤੁਹਾਨੂੰ ਤਮਾਮ ਦੁਨੀਆ ਦੇ ਦੇਸ਼ ਜਿਹੜੇ ਨੇ ਉਹ ਕੋਈ ਉੱਦਾਂ ਨਹੀਂ ਖਿੱਚ ਕੇ ਰਜਾ ਕੇ ਨਹੀਂ ਰੱਖ ਸਕਿਆ?
ਜੀ। ਦੇਖੋ, ਮੈਂ ਤਾਂ ਕਈ ਵਾਰ ਇਹ ਮੇਰੇ ਮਨ ਦੇ ਵਿੱਚ ਵੀ ਇਹ ਖਿਆਲ ਆਉਂਦਾ ਕਿ ਬੰਦਾ ਆਪਣਾ ਦੇਸ਼, ਹਾਲਾਂਕਿ ਮੇਰਾ ਕਾਰੋਬਾਰ ਹੈਗਾ, ਕਿ ਬੰਦਾ ਆਪਣਾ ਦੇਸ਼ ਛੱਡ ਕੇ ਦੂਸਰੀ ਜਗ੍ਹਾ ਕਿਸ ਤਰ੍ਹਾਂ ਰਹਿ ਸਕਦਾ। ਅੱਜ ਮੈਨੂੰ ਕੋਈ ਕਹੇ ਕਿ 2 ਮਹੀਨੇ ਲਈ ਤੁਸੀਂ ਬੰਬੇ ਸ਼ਿਫਟ ਹੋ ਜਾਓ, ਤਾਂ ਮੇਰੇ ਲਈ ਉਹ ਵੀ ਇੱਕ ਡਿਸੀਜਨ ਬੜਾ ਔਖਾ ਹੋਏਗਾ। ਆਪਣੇ ਘਰ ਵਾਲਿਆਂ ਨਾਲ ਸਲਾਹ ਕਰਨੀ ਪਏਗੀ, ਚਾਹੇ ਬਿਜ਼ਨਸ ਲਈ ਹੋਏ, ਬਹੁਤ ਜਾਣਾ ਤਾਂ ਪਏਗਾ, ਲੇਕਿਨ ਬਹੁਤ ਔਖੇ ਜਾਂਦੇ ਅਸੀਂ ਬਾਹਰ ਵੀ ਜਾਂਦੇ ਆ। ਔਰ ਇਹ ਇੰਨਾ ਵੱਡਾ ਡਿਸੀਜਨ ਲੋਕ ਲੈਂਦੇ ਤਾਂ ਮੈਨੂੰ ਤਾਂ ਹੈਰਾਨਗੀ ਹੈ ਇਸ ਚੀਜ਼ ਤੋਂ। ਔਰ ਖਿੱਚ ਦੀ ਗੱਲ ਹੈ ਕਿ ਜਿੱਥੇ ਤੁਸੀਂ ਪੈਦਾ ਹੋਏ, ਓਬਵੀਅਸਲੀ ਜਿਹੜੇ ਗਏ ਵੀ ਹੈ, ਕਿਉਂ ਦੁਖੀ ਹੁੰਦੇ ਬਾਅਦ 'ਚ? ਕਿਉਂਕਿ ਉਹਨਾਂ ਨੂੰ ਫਿਰ ਬਾਰ-ਬਾਰ ਆਪਣਾ ਬਚਪਨ ਯਾਦ ਆਉਂਦਾ, ਆਪਣੀ ਗਲੀਆਂ ਯਾਦ ਆਉਂਦੀਆਂ। ਸੋ ਬੇਸਿਕਲੀ ਇਹ ਵੀ ਇੱਕ ਚੀਜ਼ ਉਹਨਾਂ ਦੇ ਡਿਪਰੈਸ਼ਨ, ਚਾਹੇ ਉਹਨੂੰ ਨਾਮ ਕਿਸੇ ਵੀ ਚੀਜ਼ ਦਾ ਦੇ ਦੇਣ, ਲੇਕਿਨ ਉਹੀ ਚੀਜ਼ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਰਿਵਰਸ ਮਾਈਗ੍ਰੇਸ਼ਨ ਜਿਹੜੀ ਤੁਸੀਂ ਕਹਿ ਰਹੇ ਹੋ, ਉਹ ਚੀਜ਼ ਜ਼ਿਆਦਾ ਖਿੱਚ ਕੇ ਲੈ ਕੇ ਆਉਂਦੀ ਹੈ। ਕਿਉਂਕਿ ਅਗਰ ਅਸੀਂ ਗੱਲ ਕਰੀਏ ਕਿ ਉੱਥੇ ਭੁੱਖਮਰੀ ਤਾਂ ਹੈ ਨਹੀਂ, ਇਹ ਤਾਂ ਤੁਹਾਨੂੰ ਪਤਾ ਗੌਰਮੈਂਟ ਇੰਨੇ ਬੈਨੀਫਿਟਸ ਦਿੰਦੀ ਹੈ, ਫਿਰ ਕਿਉਂ ਵਾਪਸ ਆਉਂਦੇ ਨੇ? ਕਿਉਂਕਿ ਉਹਨਾਂ ਨੂੰ ਪਤਾ ਕਿ ਜਿਸ ਦੇਸ਼ ਦੇ ਵਿੱਚ ਮੈਂ ਪੈਦਾ ਹੋਇਆ ਸੀਗਾ, ਜਿਸ ਤਰ੍ਹਾਂ ਮੇਰਾ ਪਾਲਣ ਪੋਸ਼ਣ ਹੋਇਆ ਸੀਗਾ, ਉਹ ਚੀਜ਼ ਉਹ ਕੈਨੇਡਾ ਉਹ ਨਹੀਂ ਦੇ ਸਕਦਾ, ਉਹ ਮੈਨੂੰ ਇੱਥੇ ਹੀ ਮਿਲੇਗਾ।
ਉੱਥੋਂ ਦੀ ਮਿੱਟੀ, ਹਾਂ, ਉੱਥੋਂ ਦੀ ਮਿੱਟੀ, ਉੱਥੋਂ ਦੀ ਜਿਹੜੀ ਖੁਸ਼ਬੂ ਹੈ, ਹਨਾ।
ਹਾਂ, ਔਰ ਉਹ ਫਿਰ ਉਹ ਚੀਜ਼ ਉਹਨਾਂ ਨੂੰ ਵਾਪਸ ਲੈ ਆਉਂਦੀ ਹੈ।
ਸੁਰਜੀਤ ਪਾਤਰ ਸਾਹਿਬ, ਪਤਾ ਨਾ ਵੀ ਹਾਲ ਹੀ ਉਹ ਦੁਨੀਆ ਤੋਂ ਰੁਖਸਤੀ ਲੈ ਲਈ ਉਹਨਾਂ ਨੇ, ਤੇ ਉਹਨਾਂ ਦਾ ਇੱਕ ਬੜਾ ਕਮਾਲ ਦਾ ਸ਼ੇਅਰ ਸੀ।
ਜੀ ਜੀ ਜੀ
ਉਹ ਕਹਿੰਦੇ, ਹੱਥ ਚੋਂ ਖੋਹ ਲਈ ਗੁਰਮੁਖੀ ਤੇ ਮੁਖ ਤੋਂ ਮਾਂ ਦੇ ਬੋਲ, ਟੁੱਕ ਮਿਲਿਆ ਏ ਦੋਸਤਾ ਪਰ ਮਿਲਿਆ ਕਿਹੜੇ ਮੋਲ।
ਜੀ ਜੀ
ਕੋਈ ਤਾਂ ਹੋਣੀ ਮਜਬੂਰੀ, ਕੋਈ ਤਾਂ ਹੋਣੀ ਗੱਲ, ਐਵੇਂ ਤਾਂ ਨਹੀਂ ਕੋਈ ਜਾਂਦਾ ਮੁੜ ਕੇ ਗੈਰਾਂ ਵੱਲ, ਹੈ ਨਾ। ਤਾਂ ਮਤਲਬ ਅਸੀਂ ਗੈਰਾਂ ਵੱਲ ਜਾ ਰਹੇ ਹਾਂ ਤੇ ਸਾਨੂੰ ਰੋਜ਼ੀ ਦਾ ਸਵਾਲ ਹੈ, ਤੇ ਹਰ ਬੰਦਾ ਜਿਹੜਾ ਉਹ ਕਿਤੇ ਨਾ ਕਿਤੇ ਰੋਜ਼ੀ ਵਾਸਤੇ ਜਿਹੜਾ ਉਹ ਆਪਣਿਆਂ ਤੋਂ ਦੂਰ ਜਾਂਦਾ।
ਜੀ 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 ਬਿਲਕੁਲ ਬਿਲਕੁਲ ਜਾਂਦਾ ਹੈ, ਬਿਲਕੁਲ ਬਿਲਕੁਲ।
ਤੇ ਬਹੁਤ ਸਾਰੇ ਲੋਕ ਹੋਣਗੇ ਨਾ ਜਿਹੜੇ ਤੁਹਾਨੂੰ, ਜਿਵੇਂ ਤੁਸੀਂ ਫੋਲੋ ਅਪਸ ਲੈਂਦੇ ਹੋ, ਤੁਹਾਡੇ ਨਾਲ ਮੁੜ ਕੇ ਰਾਬਤੇ 'ਚ ਆਉਂਦੇ ਹੋਣਗੇ।
ਜੀ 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 ਜੀ
ਠੀਕ ਹੈ, ਪੈਸੇ ਵਾਈਜ਼ ਸੈਟਲ ਹੋ ਜਾਂਦੇ ਆ, ਇਮੋਸ਼ਨਲ ਜਦੋਂ ਆਪਣਾ ਦਿਲ ਫਰੋਲਦੇ ਆ, ਬਹੁਤ ਸਾਰੇ ਬਹੁਤ ਲੋਕ ਫਰੋਲਦੇ ਹੋਣਗੇ।
ਜੀ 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 ਬਿਲਕੁਲ ਬਿਲਕੁਲ।
ਸੋ ਕੋਈ ਕਿੱਸਾ ਸਾਂਝਾ ਕਰੋ।
ਦੇਖੋ, ਇੱਕ ਕਿੱਸਾ ਨਹੀਂ, ਹਰ ਬੰਦਾ ਹੀ ਉੱਥੇ, ਤੁਸੀਂ ਵੀ ਮਿਲੋਗੇ ਨਾ ਕਿਸੇ NRI ਤੋਂ, ਉਹਦੇ ਸਭ ਤੋਂ ਪਹਿਲੇ ਉਹਦੀ ਗੱਲ ਇਹੀ ਹੋਏਗੀ, ਯਾਰ ਇੱਕ ਦਿਨ ਵਾਪਸ ਤਾਂ ਆਉਣਾ ਹੀ ਹੈ। ਹਾਂ, ਇੱਕ ਦੋ ਸਾਲ ਉਹਨੂੰ ਜ਼ਰੂਰ ਚਾਅ ਹੁੰਦਾ ਕਿ ਇੱਥੇ ਮੇਰੇ ਚਲੋ PR ਤੱਕ ਤਾਂ ਉਹਨੂੰ ਬਹੁਤ ਚਾਅ ਹੁੰਦਾ ਜਾਂ ਫਿਰ ਸਿਟੀਜ਼ਨਸ਼ਿਪ ਤੱਕ, ਲੇਕਿਨ ਅੰਤ ਦੇ ਵਿੱਚ ਜਦੋਂ ਉਹ ਥੋੜ੍ਹਾ ਬਜ਼ੁਰਗ ਹੋਣ ਲੱਗਦਾ, 50 ਪਲੱਸ ਜਾਂ 60 ਪਲੱਸ, ਤੁਸੀਂ ਸ਼ਾਇਦ ਇੰਟਰਵਿਊਜ਼ ਵੀ ਦੇਖੇ ਹੋਣਗੇ ਜਿਹੜੇ ਚੈਨਲ 'ਤੇ ਚੱਲਦੇ ਆ, ਉਹ ਇੱਕੋ ਹੀ ਗੱਲ ਕਰ ਰਹੇ ਕਿ ਯਾਰ ਮੁੜ ਕੇ ਤਾਂ ਵਾਪਸ ਜਾਣਾ ਹੀ ਹੈ। ਉਹ ਸਬਬ ਬਣੇ ਨਾ ਬਣੇ ਗੱਲ ਅਲੱਗ ਹੈ, ਲੇਕਿਨ ਦਿਲ ਦੇ ਵਿੱਚ ਇਹ ਰਹਿੰਦਾ ਕਿ ਹੁਣ ਯਾਰ ਬਹੁਤ ਹੋ ਗਿਆ, ਵਾਪਸ ਅਸੀਂ ਉੱਥੇ ਹੀ ਜਾਣਾ ਹੈ।
NRIs ਨੂੰ ਆਪਾਂ ਅਕਸਰ ਕਹਿੰਦੇ ਆ, ਸੁਣਦੇ ਆ ਨਾ ਵੀ ਅਸੀਂ ਪੰਜਾਬ ਚੋਂ ਨਿਕਲ ਗਏ ਪਰ ਪੰਜਾਬ ਸਾਡੇ ਚੋਂ ਨਹੀਂ ਨਿਕਲਿਆ, ਨਿਕਲ ਹੀ ਨਹੀਂ ਸਕਦਾ, ਹੈ ਨਾ।
ਜੀ। ਨਹੀਂ ਨਿਕਲ ਸਕਦਾ, ਨਹੀਂ ਨਿਕਲ, ਜਿੱਥੇ ਜੰਮੇ ਪਲੇ ਆਪਣੀ ਜੜ੍ਹਾਂ ਹੈਗੀਆਂ, ਉਹ ਕਿਸ ਤਰ੍ਹਾਂ ਨਿਕਲ ਸਕਦੀ ਹੈ?
ਅੱਛਾ, ਜਦੋਂ ਜਿਹੜੀ ਐਮਬੈਸੀਜ਼ ਹੁੰਦੀਆਂ ਹੈ ਨਾ, ਇੱਥੇ ਕੈਨੇਡਾ ਵਿੱਚ ਤਾਂ ਨਹੀਂ ਲੋੜ ਪੈਂਦੀ ਮੇਰੇ ਖਿਆਲ 'ਚ, ਕੁਐਸਚਨਿੰਗ ਨਹੀਂ ਹੁੰਦੀ ਹੈਗੀ, ਪਰ ਜਿਹੜਾ ਕੁਐਸਚਨ ਆਨਸਰ ਵਾਲਾ ਮੋਡਿਊਲ ਹੈ ਜਾਂ ਰਾਊਂਡ ਹੈ ਉਹ USA ਵਿੱਚ ਜ਼ਰੂਰ ਹੁੰਦਾ ਹੈ ਨਾ।
ਜੀ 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 USA ਦੇ ਵਿੱਚ। ਜੀ
ਤੇ ਜਦੋਂ ਕਿ ਐਮਬੈਸੀਜ਼ ਨੂੰ ਇਹ ਪਤਾ ਹੈ, ਬੜੇ ਸ਼ਾਰਪ ਆਫਿਸਰਸ ਹੁੰਦੇ ਵੀ ਇਹਨਾਂ ਨੇ ਵਾਪਸ ਨਹੀਂ ਆਉਣਾ, ਸੋ ਉਹਨਾਂ ਦਾ ਕੀ ਕੰਸਰਨ ਰਹਿੰਦਾ?
ਜੀ ਜੀ ਜੀ। ਦੇਖੋ, ਉਹ ਦੌਰ ਜੇ USA ਦਾ ਕਹੀਏ, ਜਿਸ ਤਰ੍ਹਾਂ ਮੈਂ 2008 ਦੀ ਗੱਲ ਕਰ ਰਿਹਾ ਸੀਗਾ, ਉਸ ਟਾਈਮ ਇਹ ਦੌਰ ਸੀਗਾ ਕਿ ਉਹਨਾਂ ਨੂੰ ਪਤਾ ਹੈ ਕਿ ਵਾਪਸ ਨਹੀਂ ਆਉਣਾ।
ਜੀ।
ਉਸ ਟਾਈਮ ਤਾਂ ਅਗਰ ਸਰਦਾਰ ਜੀ ਇੰਟਰਵਿਊ ਦੇਣ ਗਏ ਆ, ਉਹਨਾਂ ਨੇ ਇੱਕ ਹਲਕੀ ਸਮਾਈਲ ਵੀ ਦੇਤੀ ਤਾਂ ਉਹਨੂੰ ਕਹਿੰਦੇ ਸੀ ਵੀਜ਼ਾ ਗਰੰਟਿਡ, ਕਿਉਂਕਿ ਉਹਨਾਂ ਦੀ ਲੋੜ ਸੀਗੀ। ਉਹਨਾਂ ਨੂੰ ਪਤਾ ਹੈ ਕਿ ਇਹ ਸਰਦਾਰ ਹੀ ਕੰਮ ਕਰ ਸਕਦਾ ਉੱਥੇ ਜਾ ਕੇ, ਸਾਡੇ ਬੰਦੇ ਗੋਰੇ ਕੰਮ ਨਹੀਂ ਕਰ ਰਹੇ। ਸੋ ਜਦੋਂ ਉਹਨਾਂ ਦੀ ਜ਼ਰੂਰਤ ਹੁੰਦੀ ਹੈ ਉਹ ਵੀਜ਼ੇ ਦਿੰਦੇ ਨੇ, ਜਦੋਂ ਉਹਨਾਂ ਨੂੰ ਜ਼ਰੂਰਤ ਨਹੀਂ ਹੁੰਦੀ ਤਾਂ ਸਖਤੀ ਕਰ ਦਿੰਦੇ। ਇਹ ਇੱਕ ਉਹਨਾਂ ਦੀ ਸਟ੍ਰੈਟਜੀ ਹੈਗੀ ਹੈ ਜਿਹਨੂੰ ਕਿ ਅਸੀਂ ਭੁਨਾ ਰਹੇ ਹਾਂ। ਬੇਸਿਕਲੀ ਉਹਨਾਂ ਨੂੰ ਪਤਾ ਸਾਰਾ ਕੁਝ ਹੈ।
ਉਹ ਬਾਹਰ ਵੀ ਕੱਢ ਸਕਦੇ ਸਾਨੂੰ, ਲੇਕਿਨ ਉਹਨਾਂ ਨੂੰ ਪਤਾ ਸਾਡੇ ਤੋਂ ਬਗੈਰ ਉਹਨਾਂ ਦਾ ਦੇਸ਼ ਨਹੀਂ ਚੱਲਣਾ। ਇੱਕ ਹਿੰਦੁਸਤਾਨ ਇੱਕ ਵਾਹਿਦ ਕੰਟਰੀ ਹੈਗਾ ਜਾਂ ਪੰਜਾਬ ਹੀ ਅਸੀਂ ਕਹੀਏ ਜਿਸ ਤੋਂ ਕੰਮ ਇਹ ਉਹਨਾਂ ਨੂੰ ਮਿਲ ਰਹੇ। ਬਾਕੀ ਹੋਰ ਕਿਸੇ ਕੰਟਰੀ, ਕੋਈ ਡਿਵੈਲਪ ਕੰਟਰੀ ਵਾਲਾ ਤਾਂ ਕੈਨੇਡਾ ਜਾਏਗਾ ਨਹੀਂ ਜਾਂ ਕਿਸੇ ਹੋਰ ਕੰਟਰੀ ਦੇ ਵਿੱਚ ਮੂਵ ਕਰੇਗਾ ਨਹੀਂ।
ਤੁਸੀਂ ਸਾਡਾ ਦੇਸ਼ ਹੀ ਦੇਖ ਲਓ ਨਾ, ਉਧਰੋਂ ਕਿੰਨੇ ਕੁ ਲੋਕ ਆਉਂਦੇ ਆ ਇੱਥੇ ਰਹਿਣ ਵਾਸਤੇ।
ਜੀ ਜੀ, ਕੋਈ ਨਹੀਂ ਆਏਗਾ। ਸੋ ਉਹੀ ਗੱਲ ਆ ਨਾ ਵੀ ਉਹ ਫਿਰ ਕੰਮ ਕੌਣ ਕਰੇਗਾ? ਸੋ ਉਹਨਾਂ ਦੀ ਮਜਬੂਰੀ ਹੈਗੀ ਹੈ। ਹੋ ਸਕਦਾ ਆਪਣਾ ਕੰਟਰੀ ਵੀ ਆਉਣ ਵਾਲੇ ਸਮੇਂ ਦੇ ਵਿੱਚ ਇੰਨਾ ਡਿਵੈਲਪ ਹੋ ਜੇ ਵੀ ਅਸੀਂ ਵੀ ਨਾ ਜਾਈਏ ਔਰ ਉਹ ਗੋਰੇ ਸਾਡੇ ਕੋਲ ਆਉਣ, ਐਸਾ ਵੀ ਹੋ ਸਕਦਾ।
ਜੀ, ਬਹਰਹਾਲ ਬੜੀ ਖੂਬਸੂਰਤ ਗੱਲਬਾਤ ਰਹੀ। ਤੁਸੀਂ ਜਾਂਦੇ ਜਾਂਦੇ ਕੋਈ ਖਾਸ ਗੱਲ ਦੱਸਣਾ ਚਾਹੋਗੇ ਵਿਜ਼ਟਰ ਵੀਜ਼ਾ ਮੁਤਾਲਿਕ ਜਿਹਦੇ ਵਿੱਚ ਤੁਹਾਡੀ ਮੁਹਾਰਤ ਹੈ?
ਦੇਖੋ, ਵਿਜ਼ਿਟਰ ਵੀਜ਼ਾ ਦੇ ਬਾਰੇ ਮੈਂ ਔਨ ਏ ਸੀਰੀਅਸ ਨੋਟ ਇਹ ਕਹਿਣਾ ਚਾਹਾਂਗਾ ਕਿ ਅੱਜ ਇਹਨੂੰ ਪ੍ਰਮੋਸ਼ਨ ਨਾ ਸਮਝਿਆ ਜਾਏ। ਅੱਜ ਚਾਹੇ ਅਮਰੀਕਾ ਦੀ ਗੱਲ ਚੱਲ ਰਹੀ ਹੋਏ, ਚਾਹੇ ਕੈਨੇਡਾ ਦੀ ਗੱਲ ਚੱਲ ਰਹੀ, ਦੇਖੋ ਵਿਜ਼ਿਟਰ ਵੀਜ਼ਾ ਤਾਂ ਹਮੇਸ਼ਾ ਚੱਲਦਾ ਰਹੇਗਾ, ਲੇਕਿਨ ਅੱਜ ਦਾ ਦੌਰ ਇਸ ਲਈ ਇੰਪੋਰਟੈਂਟ ਹੈ ਕਿਉਂਕਿ ਅੱਗੇ ਇਲੈਕਸ਼ਨਸ ਦੋਨੋਂ ਕੰਟਰੀਜ਼ ਦੇ ਵਿੱਚ ਆਉਣ ਵਾਲੇ ਆ ਔਰ ਹੋ ਸਕਦਾ ਹੈ ਕਿ ਸਖਤੀ, ਕਿਉਂਕਿ ਇਸ ਬੇਸ ਤੇ, ਇਮੀਗ੍ਰੇਸ਼ਨ ਦੇ ਬੇਸ ਤੇ ਉੱਥੇ ਦੇ ਜਿਹੜੇ ਲੋਕ ਹੈਗੇ ਆ ਉਹ ਬਹੁਤ ਜ਼ਿਆਦਾ ਖਿਲਾਫ ਹੈ ਔਰ ਇਸੀ ਬੇਸ ਤੇ ਦੋਨੋਂ ਚੁਣਾਵ ਲੜੇ ਜਾ ਰਹੇ।
ਹੂੰ
ਸੋ ਅੱਜ ਮੈਨੂੰ ਲੱਗਦਾ ਆਉਣ ਵਾਲੇ 4-5 ਮਹੀਨੇ ਦਾ ਸਮਾਂ ਬਹੁਤ ਜ਼ਿਆਦਾ ਕਰੂਸ਼ੀਅਲ ਹੈਗਾ ਔਰ ਲੋਕਾਂ ਨੂੰ ਮੈਕਸਿਮਮ ਵੀਜ਼ਾਸ ਮਿਲ ਸਕਦੇ ਆ। ਉਸ ਤੋਂ ਬਾਅਦ ਸ਼ਾਇਦ ਕੰਮ ਥੋੜ੍ਹਾ ਜਿਹਾ ਔਖਾ ਹੋ ਜਾਏ। ਸੋ ਜਿਨ੍ਹਾਂ ਨੇ ਅਪਲਾਈ ਕਰਨਾ, ਮੇਰਾ ਖਿਆਲ ਹੈ ਕਿ ਜਲਦੀ ਡਿਸੀਜਨ ਲੈਣਾ ਚਾਹੀਦਾ।
ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਸਪੈਸ਼ਲੀ ਇੱਥੇ ਆਏ ਔਰ ਬੜੀ ਖੂਬਸੂਰਤ ਜਿਹੜੀ ਵਾਰਤਾ ਹੈ ਉਸ ਨੂੰ ਅੰਜਾਮ ਤੱਕ ਆਪਾਂ ਲੈ ਕੇ ਗਏ ਹਾਂ। ਪਿਆਰੇ ਦੋਸਤੋ, ਮੈਨੂੰ ਗੱਲਬਾਤ ਵਿੱਚ ਬਹੁਤ ਮਜ਼ਾ ਆਇਆ ਤੇ ਸੁਣਨ ਵਾਲੇ ਸਰੋਤਿਆਂ ਨੂੰ, ਦਰਸ਼ਕਾਂ ਨੂੰ ਇਹ ਜ਼ਰੂਰ ਇੰਟਰਸਟਿੰਗ ਵੀ ਲੱਗੀ ਹੋਏਗੀ। ਇੱਕ ਬੜਾ ਹੀ ਖੂਬਸੂਰਤ ਕੋਟ ਹੈ, ਉਸ ਦੇ ਨਾਲ ਗੱਲਬਾਤ ਨੂੰ ਖਤਮ ਕਰਾਂਗੀ। ਨਵਤੇਜ ਭਾਰਤੀ ਹੋਰਾਂ ਨੇ ਲਿਖਿਆ ਸੀ ਕਿ ਘਰ ਬਣਦੇ ਡਿੱਗਦੇ ਢਹਿੰਦੇ ਨੇ, ਘਰਾਂ ਵਾਲੇ ਘਰਾਂ 'ਚ ਰਹਿੰਦੇ ਹੀ ਨਹੀਂ, ਸਵੇਰੇ ਦਫ਼ਤਰ ਜਾਂਦੇ ਨੇ, ਰਾਤ ਨੂੰ ਸੌਣ ਹੀ ਆਉਂਦੇ ਨੇ, ਗਲਾਂ ਵਿੱਚ ਰੋਜ਼ੀ ਵਾਲਾ ਪਟਾ ਹੈ, ਕੱਲਾ ਕੁੱਤਾ ਖੁੱਲ੍ਹਾ ਹੈ। ਸੋ ਇਹ ਜਿਹੜਾ ਰੋਜ਼ੀ ਵਾਲਾ ਪਟਾ ਹੈ ਨਾ, ਇਹ ਜਿਸਨੇ ਸਾਨੂੰ ਜਕੜਿਆ ਹੋਇਆ ਹੈ, ਇਹ ਸਾਨੂੰ ਸਾਡੀ ਜੜ੍ਹਾਂ ਤੋਂ, ਸਾਡੀਆਂ ਮਾਵਾਂ ਤੋਂ, ਸਾਨੂੰ ਆਪਣੇ ਆਪ ਤੋਂ ਔਰ ਆਪਣਿਆਂ ਤੋਂ ਦੂਰ ਕਰ ਦਿੰਦਾ। ਸੋ ਜਿਵੇਂ ਇਹਨੇ ਬੜੀ ਖੂਬਸੂਰਤ ਗੱਲ ਕਹੀ ਕਿ ਜੇਕਰ ਤੁਸੀਂ ਇੱਥੇ ਕੰਮ ਕਰਕੇ ਵਧੀਆ ਪੈਸਾ ਕਮਾ ਸਕਦੇ ਹੋ ਤੇ ਆਪਣੀ ਜੜ੍ਹਾਂ ਤੋਂ ਔਰ ਆਪਣੀ ਮਿੱਟੀ ਤੋਂ ਦੂਰ ਜਾਣ ਦਾ ਕਦੇ ਨਾ ਸੋਚਿਆ ਜਾਵੇ। ਪੰਜਾਬ ਤੋਂ ਪੰਜਾਬੀ ਨਾ ਨਿਕਲਣ, ਕਿਉਂਕਿ ਪੰਜਾਬੀਆਂ ਵਿੱਚੋਂ ਪੰਜਾਬ ਤਾਂ ਕਦੇ ਵੀ ਨਹੀਂ ਨਿਕਲ ਸਕਦਾ। ਸੋ ਉਮੀਦ ਕਰਦੇ ਹਾਂ ਅੱਜ ਦਾ ਪ੍ਰੋਗਰਾਮ ਸਲੀਕਾ ਤੁਹਾਨੂੰ ਸਾਰਿਆਂ ਨੂੰ ਪਸੰਦ ਆਇਆ ਹੋਵੇਗਾ। ਮੈਨੂੰ ਗੁਰਨੀਤ ਨੂੰ ਇਜਾਜ਼ਤ ਦਿਓ ਪ੍ਰੋਗਰਾਮ ਇੱਥੇ ਹੀ ਖਤਮ ਕਰਨ ਦੀ। ਅਗਲੀ ਮਰਤਬਾ ਫਿਰ ਕਿਸੇ ਡਿਗਨੇਟਰੀ ਦੇ ਨਾਲ ਤੁਹਾਡੇ ਨਾਲ ਗੱਲਬਾਤ ਦਾ ਰਾਬਤਾ ਕਾਇਮ ਕਰਾਂਗੇ। ਤਦ ਤੱਕ ਲਈ ਦਿਓ ਇਜਾਜ਼ਤ, ਤੁਸੀਂ ਦੇਖਦੇ ਰਹੋ the unmute.